ਸਾਨੂੰ ਤਾਂ ਇਹ ਨਹੀਂ ਪਤਾ ਵੀ ਇਹ ਉਮੀਦਵਾਰ ਕਿਹੜੇ ਹੈਗੇ, ਬਾਹਰਲੇ ਬੰਦੇ ਆ ਸਾਰੇ।
ਬਾਨਵੇਂ ਐਮਐਲਏ ਜਦੋਂ ਬਣ ਗਏ, ਉਦੋਂ ਬਾਅਦ ਪਿੰਡਾਂ ਦੇ ਵਿੱਚ ਬਹੁਤ ਘੱਟ ਪਹੁੰਚਿਆ। ਇਹ ਗੱਲ ਸਹੀ ਹੈ ਜਾਂ ਕਿਵੇਂ ਲੱਗਦੀ?
ਸਹੀ ਹੈ ਜੀ।
ਹੁਣ ਤੱਕ ਵਧੀਆ ਮੁੱਖ ਮੰਤਰੀ ਕਿਹੜਾ ਸੀ ਹੁਣ ਤੱਕ?
ਇਹ ਚੰਗਾ ਹੈ ਜੀ।
ਪ੍ਰਕਾਸ਼ ਸਿੰਘ ਬਾਦਲ।
ਹਾਂਜੀ।
ਪ੍ਰਕਾਸ਼ ਸਿੰਘ ਬਾਦਲ।
ਅੱਛਾ, ਉਹ ਉਹ ਕਿਸ ਤਰ੍ਹਾਂ?
ਉਹ ਵਧੀਆ ਜੀ, ਉਹ ਪੰਜ ਛੇ ਵਾਰੀ ਬਣਿਆ, ਵਧੀਆ ਜੀ।
ਜੀ।
ਉਹਨੇ ਕੰਮ ਬਹੁਤ ਕੀਤੇ ਆ।
ਬਾਪੂ, ਕਿਵੇਂ ਲੱਗਦਾ ਫਿਰ?
ਠੀਕ ਹੈ ਜੀ, ਇਹ ਸਰਕਾਰ ਜੇ ਦੋ ਸਰਕਾਰਾਂ ਸੀ, ਉਹ ਵਾਰੀ ਨਾਲ ਕਦੇ ਉਹ ਆ ਜਾਂਦੇ, ਕਦੇ ਉਹ ਆ ਜਾਂਦੇ। ਜਦੋਂ ਤੀਜੀ ਸਰਕਾਰ ਆਈ ਹੈ ਹੁਣ, ਇਹਨਾਂ ਨੂੰ ਦੂਜੀਆਂ ਨੂੰ ਦੋਵਾਂ ਨੂੰ ਪਤਾ ਲੱਗਿਆ ਵੀ ਤੀਜਾ ਬੰਦਾ ਹੈਗਾ। ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਇਹਨਾਂ ਨੂੰ ਵੀ ਕਦੇ ਉਹ ਆ ਜਾਂਦੇ, ਕਦੇ ਉਹ ਕਰਕੇ ਰਾਜ ਕਰਦੇ ਜਾਂਦੇ।
ਸੱਤਰ ਸਾਲ ਪਹਿਲਾਂ।
ਸੱਤਰ ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦੇ ਨੂੰ।
ਜੀ।
ਇਹ ਠੀਕ ਹੈ ਵੀ ਉਹਨਾਂ ਨੇ ਕੰਮ ਉਹਨਾਂ ਨੇ ਵੀ ਚੰਗੇ ਕਰੇ ਆਪਦੇ ਟਾਈਮ 'ਚ। ਬਾਦਲ ਸਾਹਿਬ ਨੇ ਮੋਟਰਾਂ ਘਰ ਘਰ ਦੇਤੀਆਂ, ਪਾਣੀ ਪੰਜਾਬ ਨੂੰ ਖੁੱਲ੍ਹਾ ਕਰਤਾ।
ਹੂੰ।
ਤੇ ਨਹੀਂ ਪੰਜਾਬ ਨੂੰ ਕਿਹਨੇ ਪੁੱਛਣਾ, ਇਹਨੇ ਦਾਣੇ ਕਿੱਥੇ ਮੰਡੀਆਂ ਚ ਹੁੰਦੇ ਸੀ। ਖਜ਼ਾਨਾ ਉਹ ਆਂਹਦੇ ਖਾਲੀ ਹੈ, ਇਹ ਆਂਦਾ ਮੇਰਾ ਖਜ਼ਾਨਾ ਭਰਿਆ ਹੀ ਪਿਆ ਹੈ ਕਿ ਪਤਾ ਨਹੀਂ ਕਿੱਥੋਂ ਭਰੀ ਬੈਠਾ।
ਜੀ। ਕਿਵੇਂ ਲੱਗਦਾ ਜੀ ਵੀ ਪਿਛਲੀ ਸਰਕਾਰ ਨਾਲੋਂ ਕੁਝ ਫਰਕ ਲੱਗਿਆ?
ਬਈ ਉਹ ਚੀਜ਼ ਹੀ ਹੈ, ਨਾ ਤਾਂ ਕੋਈ ਬਾਹਲਾ ਫਰਕ ਪਿਆਗਾ, ਨਾ ਕੋਈ ਬਦਲਾਅ, ਨਾ ਬਾਹਲਾ ਫਰਕ ਪਿਆ ਵੀ ਸਾਡੇ ਲੋਕ ਅੱਗੇ ਆਂਦੇ ਸੀਗੇ ਵੀ ਬਦਲਾਅ ਆ ਜੇ, ਸਰਕਾਰ ਆਹ ਕਰ ਦੂ, ਜੋ ਕਰ ਦੂ, ਕਿੰਨਾਂ ਦੀਆਂ ਪੈਨਸ਼ਨਾਂ ਕੱਟ ਗਾ। ਜੋ ਅਕਾਲੀ ਸਰਕਾਰ ਨੇ ਦਿੱਤਾ, ਇਹ ਸਰਕਾਰ ਨੇ ਨਹੀਂ ਦਿੱਤਾਗਾ। ਅਸੀਂ ਹੁਣ ਵੀ ਹੱਥ ਖੜਾ ਕਰਕੇ ਆਣੇ, ਠੀਕ ਹੈ ਨਾ? ਪੈਨਸ਼ਨਾਂ ਕੱਟੀਆਂ ਗਈਆਂ, ਸਗਨ ਸਕੀਮ ਕੱਟੀ ਗਈ। ਕੋਈ ਸਰਕਾਰ ਹੋਵੇ, ਹਰੇਕ ਵਾਸਤੇ ਚੰਗੇ ਸਹੂਲਤ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਆਹ ਜਿਹੜੇ ਬਿ- ਬਿਜਲੀ ਦੇ ਬਿੱਲ ਆਖੇ ਨੇ ਛੇ ਸੌ ਯੂਨਿਟ ਮਾਫ ਕਰਤੀ, ਇਹਨਾਂ ਨੇ ਮਾਫ ਨਹੀਂ ਸੀ ਕਰਨੀ ਗੀ, ਇਹਨਾਂ ਦੇ ਰੇਟ ਘਟ ਜਾਂਦੇ।
ਸਰਕਾਰ ਕਿਵੇਂ ਲੱਗੀ?
ਕੋਈ ਨਾਰਾ ਕੋ ਬਣਾਇਆ ਤੇ ਨਾ ਦਿੱਤਾ ਹੀ ਹੈ।
ਹੂੰ ਤੇ ਕੀ ਨਹੀਂ ਦਿੱਤਾ, ਕੀ ਬਣਾਉਣਾ ਚਾਹੁੰਦੇ ਸੀ ਤੁਸੀਂ?
ਅਸੀਂ ਕਹਿੰਦੇ ਸੀਗੇ ਚੱਲ ਕੋਈ ਮਾੜਾ ਮੋਟਾ ਗਰੀਬਾਂ ਬਾਰੇ ਵੀ ਸੋਚੇ ਤੇ ਸਾਰਿਆਂ ਬਾਰੇ ਵੀ, ਖੇਤੀ ਬਾਰੇ ਬਾਰੇ ਸੋਚੇ, ਤੇ ਉਹਨਾਂ ਨੇ ਕੁਛ ਵੀ ਨਹੀਂ ਸੋਚਿਆ।
ਤੁਹਾਡੇ ਗਰੀਬਾਂ ਦਾ ਜਿਹੜਾ ਬਿੱਲ ਸੀ ਬਹੁਤ ਜ਼ਿਆਦਾ ਆਉਂਦਾ ਸੀ।
ਹਾਂ।
ਹੁਣ ਬਿੱਲ ਆਉਂਦਾ ਉਹਨਾਂ?
ਨਹੀਂ ਆਉਂਦਾ ਤਾਂ ਨਹੀਂ, ਮੈਂ ਤੁਹਾਡੀ ਗੱਲ ਸਹਿਮਤ ਹੈ। ਹੁਣ ਜੇ ਮੈਂ ਸਾਰੀ ਰਾਤ ਦਿਨੇ ਵੀ ਲਾਈਟ ਜਗਾਈ ਰੱਖੂ ਤਾਂ ਬਿੱਲ ਆਉਣਾ ਹੀ ਹੈ।
ਹੂੰ ਉਹ ਉਹਦਾ ਉਹ ਤਾਂ ਤੁਸੀਂ ਵੇਖਣਾ ਨਾ।
ਹਾਂ ਹਾਂ ਜੇ ਹੁਣ ਸਾਰੀ ਰਾਤ ਕਹਿ ਜਗੀ ਜਾਣ ਦੇ, ਚਲੋ ਆਰੇ ਮਤਲਬ ਨਾ ਜਗਾਓ, ਦੂਜੀ ਬੰਦ ਕਰੋ।
ਜੀ। ਪਹਿਲਾਂ ਤੁਹਾਨੂੰ ਮਿਲਦੀ ਸੀ ਕਣਕ?
ਤੇ ਨਾ ਕਣਕ ਮਿਲਦੀ ਹੈ, ਨਾ ਦਾਲ ਮਿਲਦੀ ਹੈ, ਨਾ ਕੁਛ।
ਨਹੀਂ, ਆਟਾ ਤਾਂ ਮਿਲੀ ਜਾਂਦਾ ਤੁਹਾਨੂੰ ਪੀਸਿਆ ਪਸਾਇਆ?
ਨਹੀਂ ਜੀ ਨਹੀਂ, ਸਾਡੇ ਪਿੰਡ 'ਚ ਕੋਈ ਬੰਦਾ ਕਹਿੰਦੇ ਵੀ ਆਟਾ ਹੈ।
ਮ- ਮ- ਮਾਨ ਸਾਹਿਬ ਕਹਿੰਦਾ ਵੀ ਬਿੱਲ ਮਾਰ ਕੇ ਜਾਣੀ ਕਿ ਸਾਡਾ ਬੰਦਾ ਆਇਆ ਕਰੂ, ਤੁਸੀਂ ਦਿਹਾੜੀ ਨਹੀਂ ਛੱਡਣੀ। ਤੁਸੀਂ ਗਰੀਬ ਬੰਦੇ ਆ ਨਾ, ਦਿਹਾੜੀ ਮਾਰਦੇ ਲਾਈਨਾਂ 'ਚ ਲੱਗਦੇ ਸੀ, ਉਹ ਲਾਈਨ 'ਚ ਨਹੀਂ ਲੱਗਣਾ ਪੈਣਾ, ਤੁਹਾਡੇ ਘਰੇ ਆਊਗਾ ਡੀਪੂ ਵਾਲਾ, ਲੈ- ਬਿੱਲ ਮਾਰੂਗਾ ਵੀ ਤੁਹਾਡਾ ਆਟਾ ਆ ਗਿਆ, ਇੰਨੇ ਜੀਆਂ ਦਾ ਲੈ ਜਾਓ। ਉਹ ਆ ਰਿਹਾ ਤੁਹਾਨੂੰ?
ਮੈਂ ਕਹਿੰਦਾ ਜੀ ਜਵਾ ਨਹੀਂ ਆ, ਕੋਈ ਬੰਦਾ ਕਹੇ ਬਾਂਹ ਕੱਢ ਕੇ ਸਾਡੇ ਪਿੰਡ 'ਚ ਹੈ।
ਅੱਛਾ।
ਹਾਂ।
ਫਿਰ ਐਤਕੀ ਜਾਣੀ ਕਿ ਸਰਕਾਰ ਕਿਹਦੀ ਬਣੂਗੀ, ਕਿਹਦੀ ਕਿਹੜੀ ਬਾਜੀ ਮਾਰੂਗੀ?
ਮੈਂ ਨਾ ਕਹਿਣਾ ਜੀ ਅਕਾਲੀ ਪਾਰਟੀ ਬਣੂ ਐਤਕੀ।
ਅੱਜ ਅਸੀਂ ਪਹੁੰਚੇ ਪਿੰਡ ਲੰਬਵਾਲੀ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ, ਹਲਕਾ ਜੈਤੋ ਦਾ ਪਿੰਡ ਪੈਂਦਾ ਇਹ। ਸਰਕਾਰ ਬਣੀ ਨੂੰ ਦੋ ਸਾਲ ਤੇ ਦੋ ਮਹੀਨੇ ਦਾ ਸਮਾਂ ਹੋ ਗਿਆ। ਸਰਕਾਰ ਨੇ ਹੁਣ ਤੱਕ ਕਿੰਨਾ ਕੰਮ ਕੀਤਾ ਹੈ ਤੇ ਕਿਹੜੀ ਸਰਕਾਰ ਨੂੰ ਲੋਕ ਪਸੰਦ ਕਰਦੇ ਆ? ਕਿਉਂਕਿ ਜ਼ਿਆਦਾ ਤੌਰ ਤੇ ਵੇਖਦੇ ਆ ਕਿ ਇਹਨਾਂ ਲੋਕਾਂ ਦਾ ਤਜਰਬਾ ਵੱਧ ਹੁੰਦਾ, ਜਿਹੜੇ ਸੱਥਾਂ ਦੇ ਵਿੱਚ ਬਜ਼ੁਰਗ ਬੈਠੇ ਆ, ਇਹਨਾਂ ਨੂੰ ਪਤਾ ਹੁੰਦਾ ਪਾਰਟੀਆਂ ਬਾਰੇ। ਇੱਧਰ ਸਾਡੇ ਨਾਲ ਬਜ਼ੁਰਗ ਬੈਠੇ ਨੇ, ਪੁੱਛਦੇ ਆ ਕੀ ਲੱਗਦਾ ਵੀ ਐਤਕੀ ਜਾਣੀ ਕਿ ਕੁਝ ਕਲਾਕਾਰ ਵੀ ਉਠਾਤੇ ਆ ਕਈਆਂ ਪਾਰਟੀਆਂ ਨੇ, ਕੀ ਲੱਗਦਾ ਕਿਹੜੀ ਪਾਰਟੀ ਐਤਕੀ ਜਿਵੇਂ ਬਾਜੀ ਮਾਰੂਗੀ?
ਕੋਈ ਹਜੇ ਸਾਰੇ ਪਰਿਵਾਰ ਅਲੱਗ ਅਲੱਗ ਹੀ ਬੋਲੀ ਜਾਂਦੇ ਆ।
ਅੱਛਾ।
ਵੋਟ ਵਾਟ ਕੋਈ ਨਹੀਂ ਪਾਉ ਪਾਉਣ ਨੂੰ ਤਿਆਰ ਸਾਨੂੰ ਤਾਂ ਇਹ ਨਹੀਂ ਪਤਾ ਵੀ ਇਹ ਉਮੀਦਵਾਰ ਕਿਹੜੇ ਹੈਗੇ, ਬਾਹਰਲੇ ਬੰਦੇ ਆ ਸਾਰੇ।
ਜੀ। ਅੱਛਾ।
ਹਾਂ।
ਨਹੀਂ, ਅਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਅਕਾਲੀਆਂ ਨੇ ਕਿਹਨੂੰ ਉਠਾਤਾ, ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਿਹਨੂੰ ਉਠਾਤਾ, ਬੀਜੇਪੀ ਨੇ ਕਿਹਨੂੰ ਉਠਾਤਾ, ਪਤਾ ਹੀ ਨਹੀਂ ਲੱਗਿਆ ਜੇ ਕਾਂਗਰਸ ਨੇ।
ਪਠਾ ਦਾ ਤਾਂ ਨਾਵਾਂ ਦਾ ਤਾਂ ਪਤਾ ਹੈ ਤੇ ਮੈਂ ਉਹ ਮੌਕੇ ਨਹੀਂ ਵੇਖੇ ਜਦੋਂ ਸਾਡੇ ਪਿੰਡ ਹੀ ਨਹੀਂ ਅਜੇ ਆਏ ਗਏ ਉਹ।
ਹੂੰ ਨਹੀਂ, ਤੁਹਾਡੇ ਪਿੰਡ ਕੋਈ ਨਹੀਂ ਆ ਕੇ ਵੜਿਆ?
ਨਹੀਂ, ਨਹੀਂ ਆਏ।
ਜਿਵੇਂ ਸਰਕਾਰ ਬਣੀ ਨੂੰ ਦੋ ਸਾਲ ਤੇ ਦੋ ਮਹੀਨੇ ਦਾ ਸਮਾਂ ਹੋ ਗਿਆ, ਇੱਥੋਂ ਦਾ ਐਮਐਲਏ ਕੌਣ ਹੈ ਪਹਿਲਾਂ ਤਾਂ?
ਅਮੋਲਕ ਸਿੰਘ ਆ ਜੀ।
ਅਮੋਲਕ ਸਿੰਘ। ਅਮੋਲਕ ਸਿੰਘ ਇੱਥੇ ਪਹੁੰਚਿਆ ਨਹੀਂ ਜਮਾਂ?
ਨਹੀਂ, ਉਹ ਕਿੱਦਾਂ ਪਹਿਲਾਂ ਆਏ ਇੱਕ ਦੋ ਵਾਰੀ, ਮੁੜ ਕੇ ਨਹੀਂ ਆਏ।
ਅੱਛਾ।
ਹਾਂ।
ਉਹ ਜਾਣੀ ਕਿ ਹੁਣ ਜਿਵੇਂ ਵੋਟਾਂ ਆ ਗਈਆਂ, ਵੋਟਾਂ ਵਾਲਿਆਂ ਦੇ ਨਾਲ ਆਉਣਗੇ, ਕੀ ਉਹਨਾਂ ਨੂੰ ਸਵਾਲ ਜਵਾਬ ਕਰਦੇ ਆ ਤੁਸੀਂ?
ਹਾਂ, ਸਾਡਾ ਸ਼- ਗਰੀਬ ਪਿੰਡ ਹੀ ਹੈ, ਕੋਈ ਸਵਾਲ ਜਵਾਬ ਨਹੀਂ ਕਰਨਾ ਕਿਸੇ ਨੇ ਜੀ।
ਜੀ।
ਆਮ ਗਰੀਬ ਪਰਿਵਾਰ ਹੀ ਹੈ, ਪਿੰਡ ਹੀ ਹੈ ਸਾਡਾ।
ਹੂੰ
ਅਸੀਂ ਤਾਂ ਵੋਟਾਂ ਪਾਉਣ ਵਾਲੇ ਹੀ ਆ, ਜਿਹਨੂੰ ਜੀ ਕਰਿਆ ਪਾ ਦਾਂਗੇ।
ਜੀ। ਕੰਮ ਕਾਰ ਕਰਿਆ ਸਰਕਾਰ ਨੇ?
ਕੰਮ ਸਕੂਲਾਂ ਸਕਾਲਾਂ ਸਕੂਲਾਂ ਦਾ ਚੰਗਾ ਚੱਲਿਆ ਢਾਂਚਾ ਜੀ ਸਾਡੇ।
ਜੀ। ਜਿਵੇਂ ਸਰਕਾਰ ਨੇ ਹੁਣ ਮੰਨ ਲਓ ਥੋੜ੍ਹੇ ਬਿਜਲੀ ਦੇ ਬਿੱਲ ਆ, ਗਰੀਬ ਲੋਕਾਂ ਤੋਂ ਬਿੱਲ ਨਹੀਂ ਭਰੇ ਜਾਂਦੇ ਸੀ, ਜਾਣੀ ਕਿ ਬਿੱਲ ਬਹੁਤ ਆਉਂਦੇ ਸੀ।
ਹਾਂ।
ਤੇ ਦੂਜੀ ਗੱਲ, ਜਿਵੇਂ ਬੀਬੀਆਂ ਦਾ ਕਿਰਾਇਆ ਮਾਫ ਦੀ ਗੱਲ ਕਰੀਏ, ਕਿਰਾਇਆ ਵੀ ਮਾਫ ਕਰਤਾ, ਕੀ ਉਹੋ ਜਿਹੀਆਂ ਸਕੀਮਾਂ ਚੰਗੀਆਂ ਸਰਕਾਰ ਦੀਆਂ ਲੱਗੀਆਂ ਤੁਹਾਨੂੰ?
ਨਹੀਂ, ਸ- ਸਾਨੂੰ ਤਾਂ ਚੰਗਾ ਨਹੀਂ ਲੱਗਿਆ ਜੀ, ਆਹ ਕਿਰਾਇਆ ਮਾਫ ਕਰ।
ਕਿਉਂ, ਕੀ ਗੱਲ ਹੋ ਗਈ?
ਉਹ ਬੁੱਢੀਆਂ ਘਰੇ ਨਹੀਂ ਖੜਦੀਆਂ ਜੀ।
ਇਹਦਾ ਸਾਡਾ ਨਹੀਂ
ਅ- ਅਸੀਂ ਤਾਂ ਰੋਟੀ ਨੂੰ ਉਡੀਕੀ ਜਾਂਦੇ ਆ ਜੀ ਵੀ ਰੋਟੀ ਕਦੋਂ ਪਕਾਉਣੀਆਂ, ਉਹ ਅਜੇ ਕਿ ਬ- ਬੱਸ ਅੱਡੇ ਤੇ ਹੀ ਫਿਰਦੀਆਂ ਹੁੰਦੀਆਂ ਹੈਗੀਆਂ।
ਹਾਂ। ਅੱਛਾ ਅੱਛਾ ਜੀ।
ਹਾਂ।
ਆ ਨਹੀਂ ਨਹੀਂ, ਅਹ, ਤੁਹਾਡਾ ਹੈ ਤਾਂ ਫਾਇਦਾ ਹੀ ਤੁਹਾਡਾ।
ਨਹੀਂ, ਫਾਇਦਾ ਨਹੀਂ, ਅੱਧੋ ਅੱਧੀ ਹੋਣਾ ਚਾਹੀਦਾ ਜੀ ਕਿਰਾਇਆ ਵੀ ਅਸੀਂ ਵੀ ਸਾਨੂੰ ਵੀ ਟਾਈਮ ਦੇਣ ਵੀ ਕਿਤੇ ਬੱਸ ਚੜ੍ਹਨ ਦਾ ਜੀ।
ਜੀ। ਅੱਛਾ।
ਹਾਂ, ਇਹੀ ਤੁਰੀਆਂ ਫਿਰਦੀਆਂ, ਕਿਤੇ ਨਹਾਉਣ ਉੱਠ ਜਾਂਦੀਆਂ, ਕਿਤੇ ਸ਼ਹਿਰ 'ਚ ਉੱਠ ਜਾਂਦੀਆਂ ਗਾ।
ਹੂੰ
ਬੰਦੇ ਨੂੰ ਟਾਈਮ
ਮੇਰੀ ਗੱਲ ਸੁਣੋ, ਜੇ ਕਿਤੇ ਨਹਾਉਣ ਵੀ ਜਾਣਾ ਸੀ, ਜਿਵੇਂ ਦਰਬਾਰ ਸਾਹਿਬ ਜਾਣਾ ਮਾਤਾ ਨੇ ਜਾਂ ਕਿਤੇ ਹਜੂਰ ਸਾਹਿਬ ਜਾਣਾ, ਤੁਹਾਡੇ ਤੋਂ ਪਹਿਲਾਂ ਪੈਸੇ ਮੰਗਦੀ ਸੀ ਵੀ ਮੈਨੂੰ ਪੈਸੇ ਦੇ। ਹੁਣ ਤੁਹਾਨੂੰ ਫਿਕਰ ਤਾਂ ਹੈ ਨਹੀਂ ਨਾ? ਚਲ।
ਫਿ- ਫਿਕਰ ਕਿਉਂ ਨਹੀਂ ਜੀ, ਉਹ ਲੰਗਰ 'ਚ ਰੋਟੀ ਖਾਈ ਜਾਂਦੀਆਂ ਜੀ, ਝਾਕੀ ਜਾਂਦੇ ਹੈਗੇ।
ਹੂੰ ਅੱਛਾ।
ਉਹ ਲੰਗਰ ਹਾਲ 'ਚ ਗੁਰਦੁਆਰੇ 'ਚ ਰੋਟੀ ਖਾਈ ਜਾਂਦੀਆਂ, ਅਸੀਂ ਝਾਕੀ ਜਾਂਦੇ ਵੀ ਕਦੋਂ, ਆਂਢੀ ਗੁਆਂਢੀ ਵੀ ਨਹੀਂ ਦਿੰਦੇ ਹੈਗੇ, ਉਹ ਵੀ ਨਾਲ ਲੈ ਜਾਂਦੀਆਂ ਹੈਗੀਆਂ।
ਅੱਛਾ। ਅੱਛਾ ਜੀ। ਅੱਛਾ, ਅ, ਜਾਣੀ ਕਿ ਨਾਲ ਦੀ ਜੋਟੀਦਾਰ ਲੈ ਜਾਂਦੀਆਂ ਜੀ।
ਹਾਂ ਹਾਂ, ਅਸੀਂ ਤਾਂ ਘਰੇ ਲੰਗ ਮਾਰੀ ਜਾਂਦੀਆਂ ਵਿਹੜੇ 'ਚ ਤੇ ਉੱਥੇ ਮੌਜ ਨਾਲ ਵਾਸਤੇ ਚੜ੍ਹ ਜਾਂਦੀਆਂ ਹੈਗੀਆਂ।
ਅੱਛਾ, ਜਾਣੀ ਕਿ ਘਰੇ ਲਾਂਗਾ ਮਾਰਦੇ ਆ ਜੀ।
ਹਾਂ, ਅੱਧੋ ਅੱਧੇ ਅੱਧੀ ਹੋਣਾ ਚਾਹੀਦਾ ਜੀ ਕਿਰਾਇਆ। ਹਾਂ, ਵੀ ਸਾਨੂੰ ਵੀ ਟਾਈਮ ਤੋਂ ਕਿਤੇ ਨਹਾਉਣ ਨੂਣ ਦਾ। ਅਸੀਂ ਠੰਡੇ ਪਾਣੀ ਨਾਲ ਨਹਾਈ ਜਾਂਦੇ ਆ, ਉਹ ਮੌਜ ਨਾਲ ਬੱਸਾਂ ਤੁਰੀਆਂ ਜਾਂਦੀਆਂ।
ਬ- ਬੱਸਾਂ 'ਚ ਤੁਰੀਆਂ ਫਿਰਦੀਆਂ। ਨਹੀਂ, ਹੁਣ ਬਾਪੂ ਇੱਕ ਦਿਨ ਅਸੀਂ ਇੰਟਰਵਿਊ ਕਰਨ ਗਏ ਸੀ ਕਿਤੇ, ਤੇ ਉਹ ਕਹਿੰਦਾ ਅਸੀਂ ਤਾਂ ਬਈ ਪਹਿਲਾਂ ਤਾਂ ਮਾੜਾ ਮੋਟਾ ਬੋਲ ਵੀ ਪੈਂਦੇ ਸੀ, ਹੁਣ ਤਾਂ ਕਿਤੇ ਬੋਲੇ ਵੀ ਨਹੀਂ ਗਏ। ਇਹ ਗੱਲ ਸੱਚ ਆ ਇਹ?
ਸੱਚ ਹੀ ਹੈ ਜੀ। ਅਸੀਂ ਇਹਨਾਂ ਨੂੰ ਬੁੜੀਆਂ ਨੂੰ ਕੋਈ ਕਹਿੰਦੇ ਹੀ ਨਹੀਂ।
ਹਾਂ।
ਇਹਨਾਂ ਦਾ ਆਧਾਰ ਕਾਰਡ ਹੀ ਜਾਣਾ, ਗੁਆਂਢੀਆਂ ਤੋਂ ਕਿਹੜਾ ਪੈਸੇ ਮੰਗਣੇ ਆ, ਰਾਹ ਲੱਗਦੀਆਂ।
ਅੱਛਾ ਜੀ। ਅੱਗੇ ਅੱਗੇ ਕੁਝ ਪੈਸੇ ਮੰਗ ਕੇ ਲੈ ਕੇ ਜਾਂਦੀਆਂ ਸੀ।
ਹਾਂ, ਉਹ ਕਿ ਜੇ ਰੁੱਸ ਰਸ ਜਾਂਦੀਆਂ ਜੀ ਤਾਂ ਹੁਣ ਇੱਕ ਤਾਂ ਵੀ ਨਹੀਂ ਕੁਛ ਕਹਿੰਦੇ ਵੀ ਇਹ ਜੇ ਇਹਨਾਂ ਦਾ ਉੱਠ ਹੀ ਜਾਣਾ ਹੈਗਾ।
ਅੱਛਾ ਜੀ।
ਐ ਵੀ ਨਹੀਂ ਪਤਾ ਵੀ ਪੇਕੀ ਜਾਂਦੀਆਂ ਕਿ ਕਿਤੇ ਯਾਤਰਾ ਦੀ ਉੱਠ ਜਾਂਦੀਆਂ, ਐ ਗੱਲ ਹੈ ਜੀ।
ਨਹੀਂ, ਮੈਂ ਉਹ ਐ ਜਦੋਂ ਜਾ ਵੜਦੀਆਂ, ਫੋਨ ਫਾਨ ਤਾਂ ਕਰਕੇ ਪੁੱਛ ਹੀ ਲੈਂਦੇ ਆ ਵੀ ਯਾਤਰਾ ਤੇ ਗਈਆਂ ਤੇ ਪੇਕੀ ਗਈਆਂ।
ਉਹ ਫੋਨ ਇੱਕ ਉਹੀ ਉਹਨਾਂ ਕੋਲ ਹੀ ਹੁੰਦਾ ਸੀ, ਸਾਡੇ ਕੋਲ ਤਾਂ ਹੈ ਨਹੀਂਗਾ।
ਅੱਛਾ, ਫੋਨ ਵੀ ਮਾਤਾ ਕੋਲ ਹੀ ਆ।
ਹਾਂ,
ਨਾਲੇ ਅਨਪੜ੍ਹ ਬੰਦੇ ਕਿ ਬੁੜੀਆਂ ਚਲਾਉਣ ਨਹੀਂ ਜਾਂਦੇ ਤੇ ਮਾਤਾ ਚਲਾ ਲੈਂਦੀਆਂ।
ਇਹਦਾ ਜੀ ਨੈਟ ਨੈਟ ਚਲਾ ਲੈਣਗੇ।
ਅੱਛਾ।
ਹਾਂ,
ਮਾਤਾ ਜੀ, ਹੁਣ ਪ੍ਰੈਕਟਿਸ ਪੂਰੀ ਹੋ ਗਈ?
ਪੂਰੀ ਪੂਰੀ ਜੀ।
ਜੀ, ਜੇ ਮੈਂ ਹੁਣ ਹੋਰ ਬਿਜਲੀ ਦੇ ਬਿੱਲ ਨੂੰ ਲੈ ਕੇ ਤਾਂ ਖੁਸ਼ ਹਾਂ ਸਰਕਾਰ ਦੇ ਤੁਸੀਂ?
ਹਾਂ ਜੀ, ਇਹ ਖੁਸ਼ ਹੈ ਵੀ ਜੇ ਜੇ ਮੈਂ ਬਾਹਲੇ ਵਾਲੀ ਗੱਲ ਕਰੀ ਹੈ ਵੀ ਜਿਹੜੇ ਬਿੱਲ ਬਿੱਲ ਬਿਜਲੀ ਦੇ ਮਾਫ ਕਰੇ ਹੈ, ਵੀ ਜੇ ਜੇ ਬਿੱਲ ਲਾਗੂ ਹੁੰਦੇ ਤੇ ਗਰੀਬ ਜਨਤਾ ਦੇ ਬਿੱਲ ਅ, ਜਿਹੜੇ ਮੀਟਰ ਸੀਗੇ ਉਹ ਬਿਜਲੀ ਘਰਾਂ 'ਚ ਹੋਣੇ ਸੀਗੇ।
ਅੱਛਾ।
ਇੰਨੇ ਭਰੇ ਨਹੀਂ ਜਾਣੇ ਸੀਗੇ ਇਹ ਲਾਹਾ ਵਾ ਬਹੁਤ ਚੰਗਾ ਹੋਇਆ।
ਜੀ। ਜੀ, ਇਹ ਤੋਂ ਪਹਿਲਾਂ ਚੰਨੀ ਵੀ ਜਾਣੀ ਕਿ ਤਿੰਨ ਕੁ ਮਹੀਨੇ ਰਾਜ ਕਰ ਗਿਆ, ਚੰਨੀ ਸਰਕਾਰ ਕਿਵੇਂ ਲੱਗੀ ਤੁਹਾਨੂੰ?
ਚ- ਚੰਨੀ ਦੇ ਤਿੰਨ ਮਹੀਨੇ ਦਾ ਜੀ ਉਹੀ ਹਵਾ ਨੂੰ ਲੰਘ ਗਏ। ਉਹ ਜਿਹੜੀਆਂ ਸਕੀਮਾਂ ਲਾਗੂ ਕਰਨਗੇ ਜੀ, ਉਹ ਵਿੱਚ ਹੀ ਅਧੂਰੀਆਂ ਹੀ ਰਹਿ ਗਈਆਂ।
ਨਹੀਂ, ਜਿਵੇਂ ਕਈ ਘਰਾਂ ਦੇ ਮੀਟਰ ਜਾਣੀ ਕਿ ਪੱਟੇ ਗਏ ਸੀ, ਉਹਨੇ ਸਰਕਾਰ ਨੇ ਐਲਾਨ ਕਰਤਾ ਸੀ ਜਿਹਨਾਂ ਦੇ ਮੀਟਰ ਪੱਟੇ ਗਏ ਦੂਰੀ ਲਾਓ, ਜਾਣੀ ਕਿ ਜਿਹਨਾਂ ਦੇ ਮੀਟਰ ਬਿੱਲ ਜ਼ਿਆਦੇ ਆਏ ਆ ਉਹਨਾਂ ਦੀ ਮਾਫੀ ਕਰੋ। ਜਾਣੀ ਕਿ ਜਿੰਨਾ ਕੁ ਸਮਾਂ ਰਹੀ ਹੈ ਸਰਕਾਰ, ਚਾਹੇ ਤਿੰਨ ਮਹੀਨੇ ਰਹੀ, ਕਿਵੇਂ ਲੱਗੇ ਉਹਦੇ ਕੰਮ ਕਾਰ ਕਿਵੇਂ ਲੱਗੇ?
ਉਹ ਨਹੀਂ, ਕੰਮ ਦਾ ਸੀ ਚੰਗੇ, ਉਹਦੇ ਕੋਲ ਸਮਾਂ ਥੋੜਾ ਸੀ ਨਾ ਜੀ।
ਜੀ।
ਵੀ ਆਉਣ ਵਾਲੇ ਸਮੇਂ 'ਚ ਚੋਣਾਂ ਆਈਆਂ, ਉਹ ਕੰਮ ਅਧੂਰੇ ਹੀ ਰਹਿ ਗਏ ਵਿੱਚ ਹੀ।
ਹਾਂ। ਜੀ।
ਹਾਂ।
ਹੁਣ ਤੱਕ ਸਰਕਾਰ ਕਿਹਦੀ ਵ- ਵਧੀਆ ਲੱਗੀ ਤੁਹਾਨੂੰ ਬਾਪੂ?
ਸਰਕਾਰ ਮੈਨੂੰ ਵਧੀਆ ਲੱਗੀ ਜੀ ਆਹ ਆਮ ਆਦਮੀ ਪਾਰਟੀ।
ਜੀ।
ਬਹੁਤ ਵਧੀਆ ਜੀ।
ਜੀ।
ਬਹੁਤ ਫਸਟ ਕਲਾਸ ਆ, ਕੋਈ ਉਹ ਨਹੀਂ ਵੀ ਕੋਈ ਗੜਬੜ ਨਹੀਂ ਕਿਸੇ ਗੱਲੋਂ। ਜਿਵੇਂ ਮਤਲਬ ਜੀ ਹੁਣ ਚੱਲ ਰਿਹਾ ਵੀ ਅ, ਆਪਾਂ ਹੁਣ ਤਾਂ ਵੈਸੇ ਹੱਸੀ ਜਾਂਦੇ ਗੱਲਾਂ ਕਰਦੇ ਜੀ ਵੀ ਬਿੱਲ ਮਾਫ ਆ, ਵਧੀਆ ਜੀ।
ਜੀ।
ਬਾਕੀ ਜਿਹੜੇ ਕਿਰਾਇਆ ਕੁਰਾਇਆ ਮਾਫ ਆ ਜੀ, ਵਧੀਆ ਜੀ।
ਜੀ ਜੀ।
ਆਪਾਂ ਨਹੀਂ ਇਹ ਗੱਲ ਨੂੰ ਮਾੜੀ ਕਹਿ ਸਕਦੇ ਕਿਸੇ ਸਰਕਾਰ ਨੂੰ ਵੀ।
ਜੀ।
ਹੂੰ।
ਇੱਕ ਗੱਲ ਇਹ ਕਹਿ ਰਹੇ ਆ ਵੀ ਜਿਹੜੇ ਅ, ਬਾਨਵੇਂ ਐਮਐਲਏ ਬਣਾਤੇ ਆਮ ਆਦਮੀ ਪਾਰਟੀ ਦੇ, ਜਾਣੀ ਕਿ ਉਹ ਬਾਨਵੇਂ ਕੋਈ ਥੋੜੇ ਨਹੀਂ, ਬਹੁਤ ਆ, ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਬਾਨਵੇਂ ਬਾਨਵੇਂ ਐਮਐਲਏ ਜਦੋਂ ਬਣ ਗਏ ਉਦੋਂ ਬਾਅਦ ਪਿੰਡਾਂ ਦੇ ਵਿੱਚ ਬਹੁਤ ਘੱਟ ਪਹੁੰਚਿਆ। ਇਹ ਗੱਲ ਸਹੀ ਹੈ ਜਾਂ ਕਿਵੇਂ ਲੱਗਦੀ?
ਸਹੀ ਹੈ ਜੀ। ਮੈਂ ਪੰਜਾਹ ਸਾਲ ਦੀ ਉਮਰ ਹੈ ਮੇਰੀ ਪੰਜਾਹ ਸਾਲ ਚ ਬਾਨਵੇਂ ਮੈਂ ਪਹਿਲੀ ਵਾਰ ਦੇਖਿਆ।
ਜੀ। ਜੀ।
ਪਹਿਲਾਂ ਕਦੇ ਲੰਗੜੀ ਸਰਕਾਰ ਬਣਦੀ ਸੀ, ਕਦੇ ਜੀ ਕਿਸੇ ਦੇ ਪੱਚੀ ਬਣਦੀਆਂ ਸੀ, ਕਦੇ ਕਦੇ ਵੀਹ ਬਣਦੀਆਂ ਸੀ, ਐਂ ਚੱਲ ਰਿਹਾ ਕੰਮ।
ਜੀ।
ਇਹ ਪਹਿਲੀ ਵਾਰ ਬਣਿਆ ਬਾਨਵੇਂ।
ਜੀ, ਬਾਨਵੇਂ ਐਮਐਲਏ ਜਿਵੇਂ ਦਿੱਤੇ ਆ, ਉਸ ਤਰ੍ਹਾਂ ਸਰਕਾਰ ਕੰਮ ਕਰ ਰਹੀ ਹੈ?
ਨਹੀਂ, ਠੀਕ ਕਰ ਰਹੀ ਜੀ, ਮੈਂ ਨਾ ਮਾੜਾ ਕਹਿ ਸਕਦੇ ਆਪਾਂ, ਨਾ ਚੰਗਾ ਕਹਿ ਸਕਦੇ।
ਵਿਰੋਧੀ ਤਾਂ ਕਹਿੰਦੇ ਕੰਮ ਹੀ ਨਹੀਂ ਕਰਦੇ ਇਹ।
ਨਹੀਂ, ਉਹ ਤਾਂ ਫਿਰ ਇਹਨਾਂ ਦੇ ਆਪਸ ਵਿੱਚ ਚੱਲ ਢਾਂਚੇ ਚੱਲਦੇ ਨਾ।
ਜੀ।
ਸਰਕਾਰਾਂ ਤਾਂ ਆਪਸ ਵਿੱਚ ਲੜੀ ਜਾਂਦੀਆਂ ਤੰਨੇ ਵੀ ਕਿਤੇ ਕਾਂਗਰਸੀ ਹੋਏ ਜਾਂ ਮਤਲਬ ਕੋਈ ਅਕਾਲੀ ਦਲ ਹੋਏ ਜਾਂ ਮਤਲਬ ਆਮ ਆਦਮੀ ਪਾਰਟੀ ਹੋਏ, ਇਹਨਾਂ ਦੇ ਆਪਸ ਵਿੱਚ ਤਾਂ ਇਹਨਾਂ ਦਾ ਝਗੜਾ ਚੱਲਦਾ ਜੀ, ਇਹ ਤਾਂ ਚੱਲੀ ਜਾਂਦਾ ਜੀ ਇਹਨਾਂ ਦਾ।
ਜੀ। ਜੇ ਤੁਹਾਡਾ ਗੱਠਜੋੜ ਹੋ ਗਿਆ ਕਾਂਗਰਸ ਨਾਲ, ਕਿਵੇਂ ਲੱਗਦਾ ਉਹ?
ਨਹੀਂ, ਇਸ ਗੱਲ ਨੂੰ ਆਪਾਂ ਨਹੀਂ ਵਿੱਚ ਲੈਂਦੇ ਵੀ ਮੈਨੂੰ ਤਾਂ ਐਂ ਲੱਗਦਾ ਵੀ ਗਾਂਹ ਨੂੰ ਜਿਹੜੀ ਸਰਕਾਰ ਬਣੂਗੀ ਉਹ ਸਰਕਾਰ ਲੰਗੜੀ ਸਰਕਾਰ ਬਣੂਗੀ।
ਹੂੰ ਅੱਛਾ।
ਹਾਂ, ਅੱਧੀ ਅਕਾਲੀ ਦਲ ਦੀ, ਅੱਧੀ ਆਮ ਪਾਰਟੀ ਦੀ।
ਜੀ, ਇਹ ਤੁਸੀਂ ਵਲੰਟੀਅਰ ਹੋ ਆਮ ਆਦਮੀ ਪਾਰਟੀ ਦੇ?
ਨਹੀਂ, ਮੈਂ ਤਾਂ ਵੈਸੇ ਹੀ ਆਮ ਆਮ ਬੰਦਾ।
ਆਮ ਬੰਦਾ।
ਆਮ ਬੰਦਾ।
ਯਾਨੀ ਕਿ ਤੁਹਾਨੂੰ ਕਿਸ ਤਰ੍ਹਾਂ ਤੋਂ ਅੰਦਾਜ਼ਾ ਲੱਗ ਰਿਹਾ ਵੀ ਜਿਵੇਂ ਤੁਸੀਂ ਪਿਛਲੇ ਬਾਨਵੇਂ ਆ, ਹੁਣ ਦੂਜੀ ਗਾਂਹ ਵਾਲੀ ਸਰਕਾਰ ਲੰਗੜੀ ਸਰਕਾਰ, ਕਿਸ ਤੋਂ ਅੰਦਾਜ਼ਾ ਲੱਗ ਰਿਹਾ ਤੁਹਾਨੂੰ?
ਅੰਦਾਜ਼ਾ ਐਂ ਲੱਗ ਰਿਹਾ ਜੀ, ਹੁਣ ਅਕਾਲੀ ਦਲ ਵੀ ਪ੍ਰੈਸ਼ਰ ਪਾਈ ਹੁੰਦਾ, ਹੁਣ ਇਹ ਕਾਂਗ ਇਹ ਵੀ ਆਮ ਆਦਮੀ ਪਾਰਟੀ ਪਾਈ ਹੁੰਦੀ ਆ, ਜਿਹੜੀ ਹੁਣ ਆਪਣੀ ਕਾਂਗਰਸ ਸਰਕਾਰ ਆ ਰਹੀ ਆ, ਇਹ ਵੀ ਵਿੱਚ ਰਲਣ ਨੂੰ ਫਿਰਦੀ ਆ।
ਹੂੰ ਹੂੰ ਜੀ।
ਇਸ ਦੇ ਢੰਗ ਨਾਲ ਮੈਨੂੰ ਲੱਗ ਰਿਹਾ ਵੀ ਲੰਗੜੀ ਸਰਕਾਰ ਬਣੂਗੀ।
ਜੀ ਬਾਪੂ, ਤੁਹਾਡੀ ਵੀ ਕਾਫੀ ਉਮਰ ਹੋ ਗਈ, ਹੁਣ ਤੱਕ ਵਧੀਆ ਮੁੱਖ ਮੰਤਰੀ ਕਿਹੜਾ ਸੀ ਹੁਣ ਤੱਕ?
ਇਹ ਚੰਗਾ ਹੈ ਜੀ।
ਪ੍ਰਕਾਸ਼ ਸਿੰਘ ਬਾਦਲ।
ਹਾਂਜੀ।
ਪ੍ਰਕਾਸ਼ ਸਿੰਘ ਬਾਦਲ।
ਅੱਛਾ, ਉਹ ਉਹ ਕਿਸ ਤਰ੍ਹਾਂ?
ਉਹ ਵਧੀਆ ਜੀ, ਉਹ ਪੰਜ ਛੇ ਵਾਰੀ ਬਣਿਆ ਵਧੀਆ ਜੀ।
ਜੀ।
ਉਹਨੇ ਕੰਮ ਬਹੁਤ ਕੀਤੇ ਆ ਸੜਕਾਂ ਦੇ, ਮਤਲਬ ਜੀ ਹੋਰ ਆਪਣੇ ਕਿਹੜੇ ਮੋਟੇ ਮੋਟੇ ਜਿਵੇਂ ਮੋਟਰਾਂ ਲਾਈਆਂ ਜਾਂ ਮਤਲਬ ਜੀ ਉਹਨੇ ਸੜਕਾਂ ਬਣਾਈਆਂ ਜਾਂ
ਸਹਿ
ਮੰਡੀਆਂ ਦੇ ਹੜ੍ਹ ਬਣੇ।
ਮੰਡੀਆਂ ਦੇ ਵਧੀਆ ਕੰਮ ਸੀ ਉਹਦੇ, ਬਹੁਤ ਵਧੀਆ ਸੀਗਾ ਜੀ।
ਉਹ ਵੀ ਸਹਿਣਸ਼ੀਲਤਾ ਲਾਭ ਸੀਗਾ ਮੁੱਖ ਸਹਿਣਸ਼ੀਲ।
ਜੀ ਜੀ।
ਹੂੰ, ਅਸੀਂ ਮਾੜਾ ਨਹੀਂ ਕਹਿੰਦੇ।
ਜਿਵੇਂ ਤੁਹਾਡੀਆਂ ਪੈਨਸ਼ਨਾਂ ਲਾਈਆਂ ਬਾਦਲ ਸਾਹਿਬ ਦੇ ਰਾਜ ਚ ਲੱਗੀਆਂ?
ਹਾਂ ਹਾਂ, ਸਹਿਣਸ਼ੀਲਤਾ ਵਾਲਾ ਜੀ, ਘਬਰਾਉਂਦਾ ਨਹੀਂ ਸੀ ਜਦੋਂ ਵੀ ਬੋਲਦਾ ਸੀਗਾ ਕਿਤੇ ਇਕੱਠ ਵੜ ਦੇ ਵਿੱਚ, ਵੇਰਵਾ ਸਹਿਤ ਸਮਝਾਉਂਦਾ ਸੀਗਾ।
ਜੀ। ਅੱਛਾ।
ਠੀਕ ਸੀਗਾ ਜੀ ਮੁੱਖ ਮੰਤਰੀ।
ਜੀ। ਜਿਵੇਂ ਸ਼ਗਨ ਸਕੀਮ ਤੁਹਾਡੀ ਜਾਣੀ ਕਿ ਜਿਹੜੀ ਲੜਕੀਆਂ ਨੂੰ ਮਿਲਦੀ ਹੈ, ਤੇ ਉਦੋਂ ਬਾਅਦ ਇਹ ਕਹਿੰਦੇ ਕਹਿੰਦੇ ਬਾਦਲ ਦੇ ਰਾਜ ਚ ਲੱਗੀ ਉਹ?
ਹਾਂ, ਬਾਦਲ ਦੇ ਰਾਜ ਲੱਗਿਆ।
ਜੀ।
ਆਟਾ ਦਾਲ ਜਿਹੜੀ ਉਹ ਗਰੀਬਾਂ ਨੂੰ ਮਿਲਦੀ, ਉਹ ਵੀ ਉਹਦੇ ਬਾਦਲ ਦੇ।
ਉਹ ਕਹਿੰਦੇ ਆਟਾ ਦਾਲ ਜਿਹੜੀ ਤੁਹਾਨੂੰ ਦੇ ਕੇ ਤੁਹਾਨੂੰ ਤਾਂ ਭਿਖਾਰੀ ਬਣਾਤਾ, ਕਹਿੰਦੇ ਇਹ ਗੱਲ ਸੱਚ ਹੈ?
ਨਹੀਂ, ਕਈ ਵਾਰੀ ਲੋੜਵੰਦ ਵੀ ਹੁੰਦੇ ਜੀ ਪਿੰਡਾਂ ਦੇ ਵਿੱਚ ਜਿਹੜੇ।
ਨਹੀਂ ਜੀ, ਜੇ ਗਰੀਬ ਨੂੰ ਕੋਈ ਚੀਜ਼ ਮਿਲਦੀ ਆ ਉਹ ਭਿਖਾਰੀ ਨਹੀਂ ਹੁੰਦਾ, ਉਹ ਸਰਕਾਰਾਂ ਨੇ ਦਿੱਤੀ ਆ ਹੀ ਲੈਂਦੇ ਆ
ਹਾਂ।
ਹੂੰ
ਤੇ ਮਿਲਦੀ ਵਧੀਆ ਜੀ, ਟਾਈਮ ਸਿਰ ਆਉਂਦੀ ਆ, ਕੋਈ ਇਹਦਾ ਸਾਨੂੰ ਉਹ ਨਹੀਂ ਸ਼ੱਕ ਵਗੈਰਾ ਨਹੀਂ।
ਹੂੰ
ਬਾਦਲ ਨੇ ਕੀਤੀ ਆ, ਜਿਵੇਂ ਤੁਰੀ ਆਉਂਦੀ ਆ ਉਵੇਂ ਤੁਰੀ ਆਉਂਦੀ ਆ ਗਾਂਧੀਆਂ ਜੀ।
ਜੀ।
ਹਾਂਜੀ,
ਬਾਪੂ ਕਿਵੇਂ ਲੱਗਦਾ ਫਿਰ?
ਠੀਕ ਹੈ ਜੀ, ਇਹ ਸਰਕਾਰ ਜੇ ਦੋ ਸਰਕਾਰਾਂ ਸੀ ਉਹ ਵਾਰੀ ਨਾਲ ਕਦੇ ਉਹ ਆ ਜਾਂਦੇ, ਕਦੇ ਉਹ ਆ ਜਾਂਦੇ।
ਹੂੰ
ਜਦੋਂ ਤੀਜੀ ਸਰਕਾਰ ਆਈ ਹੈ ਹੁਣ, ਇਹਨਾਂ ਨੂੰ ਦੂਜੀਆਂ ਨੂੰ ਦੋਵਾਂ ਨੂੰ ਪਤਾ ਲੱਗਿਆ ਵੀ ਤੀਜਾ ਬੰਦਾ ਹੈਗਾ।
ਹੂੰ ਹੂੰ
ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਇਹਨਾਂ ਨੂੰ ਵੀ ਕਦੇ ਉਹ ਆ ਜਾਂਦੇ, ਕਦੇ ਉਹ ਕਰਕੇ ਰਾਜ ਕਰਦੇ ਜਾਂਦੇ।
ਸੱਤਰ ਸਾਲ ਪਹਿਲਾਂ ਪਤਾ ਨਹੀਂ ਸੀਗਾ ਜੀ, ਸੱਤਰ ਸਾਲ ਪਹਿਲਾਂ ਇਹ ਨਹੀਂ ਪਤਾ ਸੀ ਕੀ
ਜੀ
ਸੱਤਰ ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦੇ ਨੂੰ।
ਹੋਣਾ।
ਜੀ।
ਇਹ ਠੀਕ ਹੈ ਵੀ ਉਹਨਾਂ ਨੇ ਕੰਮ ਉਹਨਾਂ ਨੇ ਵੀ ਚੰਗੇ ਕਰੇ ਆਪਦੇ ਟਾਈਮ 'ਚ।
ਹੂੰ
ਬਾਦਲ ਸਾਹਿਬ ਨੇ ਮੋਟਰਾਂ ਘਰ ਘਰ ਦੇ ਦਿੱਤੀਆਂ, ਪਾਣੀ ਪੰਜਾਬ ਨੂੰ ਖੁੱਲ੍ਹਾ ਕਰਤਾ।
ਹੂੰ
ਤੇ ਨਹੀਂ ਪੰਜਾਬ ਨੂੰ ਕਿਹਨੇ ਪੁੱਛਣਾ, ਇੰਨੇ ਦਾਣੇ ਕਿੱਥੇ ਮੰਡੀਆਂ 'ਚ ਹੁੰਦੇ ਸੀ ਤੇ ਐਸ਼ ਪਈ ਕਰਦੇ ਨੇ।
ਜੀ ਜੀ। ਆਮ ਆਦਮੀ ਪਾਰਟੀ ਕਹਿੰਦੀ ਪਾਣੀ ਦੀ ਗੱਲ ਜਿਹੜੀ ਤੁਸੀਂ ਕਰੀ ਹੈ, ਪਾਣੀ ਦੀ ਗੱਲ ਬਾਦਲ ਸਾਹਿਬ ਦਾ ਕਨੈਕਸ਼ਨ ਦਿੱਤਾ, ਇਹ ਕਹਿੰਦੇ ਸੀ ਨਹਿਰੀ ਪਾਣੀ ਬਹੁਤ ਦੇ ਰਹੇ ਆ, ਜਿਹੜਾ ਸੂਏ ਕੱਸੀਆਂ ਦੇ ਵਿੱਚ ਪਾਣੀ ਪਹਿਲਾਂ ਬਹੁਤ ਘੱਟ ਆਉਂਦਾ ਸੀ, ਹੁਣ ਜਾਣੀ ਕਿ ਪਾਣੀ ਸੂਏ ਕੱਸੀਆਂ 'ਚ ਬਹੁਤ ਆ ਰਿਹਾ।
ਆ ਰਿਹਾ ਹੁੰਦਾ ਪਾਣੀ ਜੀ ਬਹੁਤ।
ਹੁਣ ਤਾਂ ਪੂਰਾ ਅੱਜ ਵੀ ਭਰੇ ਖਾਲੇ ਭਰੇ ਜੀ, ਅੱਜ ਵੀ ਖਾਲੇ ਖਾਲੇ ਭਰੇ ਆ, ਮੈਂ ਪਾਣੀ ਆਪ ਲਾ ਕੇ ਆਇਆ ਪੱਠਿਆਂ ਨੂੰ।
ਹਾਂਜੀ।
ਬਾਕੀ ਦਾ ਇਹਨਾਂ ਨੇ ਜੀ ਬਿਜਲੀ ਜਿਹੜਾ ਕੱਟ ਆ ਅੱਠ ਘੰਟੇ ਸਾਨੂੰ ਪੂਰਾ ਕਰਤਾ ਵੀ ਅੱਠ ਘੰਟੇ ਅਸੀਂ ਦੇਵਾਂਗੇ
ਹਾਂਜੀ,
ਜੀ।
ਬਿਜਲੀ। ਬਾਕੀ ਦਾ ਇਹਨੇ ਇਹ ਵੀ ਆਖਿਆ ਵੀ ਅਸੀਂ ਅੱਠਾਂ ਦਿਨਾਂ 'ਚ, ਚਾਰਾਂ ਦਿਨਾਂ 'ਚ ਬੱਤੀ ਘੰਟੇ ਦੇਣੇ, ਤੇਤੀ ਘੰਟੇ ਲਗਾਤਾਰ ਗਿਆਰਾਂ ਗਿਆਰਾਂ ਘੰਟੇ ਅਸੀਂ ਬਿਜਲੀ ਦੇਵਾਂਗੇ, ਜ਼ਿਮੀਂਦਾਰ ਕੋਲ ਬਿਜਲੀ ਵਾਧੂ ਕਰ ਦਿਆਂਗੇ।
ਹੂੰ ਜੀ।
ਤੇ ਉਹ ਆਖਦੇ ਸੀ ਸਾਡੇ ਕੋਲ ਇੱਕ ਦਿਨ ਦਾ ਕੋਲਾ, ਦੋ ਦਿਨਾਂ ਦਾ ਕੋਲਾ, ਇਹ ਆਂਦਾ ਅਸੀਂ ਪਲਾਂਟ ਹੀ ਖਰੀਦ ਲਏ ਤੇ ਬਿਜਲੀ ਵਾਧੂ ਰਹੂਗੀ, ਤੇ ਵਾਧੂ ਰਹੀ ਵੀ ਹੈ ਜੀ।
ਅੱਛਾ।
ਦੋ ਸਾਲ ਹੋ ਗਏ ਸਾਨੂੰ ਆਮ ਬਿਜਲੀ ਵਰਤੀ ਜਾਂਦੇ।
ਨਹੀਂ ਬਿਜਲੀ ਘਰ ਵੀ ਵਧੀਆ ਰਹੀ ਜੀ, ਘਰਾਂ 'ਚ ਵੀ, ਖੇਤਾਂ 'ਚ ਬਹੁਤ ਰਹੀ ਹੈ ਜੀ।
ਘਰ ਦੀ ਘਰ ਆਣੀ ਵਧੀਆ, ਖੇਤਾਂ 'ਚ ਪੂਰੀ।
ਖੇਤਾਂ 'ਚ ਵੀ ਕਿਤੇ ਬਿਜਲੀ ਨਹੀਂ ਕਿਤੇ ਵੀ ਐਂ ਹੋਈ ਵੀ ਘਟ ਗਈ ਅੱਜ ਜਾਂ ਘਰੇ ਘਟ ਗਈ, ਨਾ ਪੂਰੀ ਰਹੀ ਹੈ ਜੀ।
ਜੀ
ਬਾਕੀ ਤਾਂ ਨਵੀਂ ਸਰਕਾਰ ਬਣੀ ਹੈ ਜੀ, ਹੌਲੀ ਹੌਲੀ ਕੰਮ ਕਰਨੇ ਆਉਂਦੇ ਆ, ਐਵੇਂ ਫਰਕ ਹੈ।
ਦੋ ਸਾਲ ਬਣੀ ਨੂੰ ਹੋਏ ਜੀ।
ਖਜ਼ਾਨਾ ਉਹ ਆਖਦੇ ਖਾਲੀ ਹੈ, ਇਹ ਆਂਦਾ ਮੇਰਾ ਖਜ਼ਾਨਾ ਭਰਿਆ ਹੀ ਪਿਆ ਹੈ ਕਿ ਪਤਾ ਨਹੀਂ ਕਿੱਥੋਂ ਭਰੀ ਬੈਠਾ।
ਜੀ। ਵਿਰੋਧੀ ਕਹਿੰਦੇ ਇਹਨਾਂ ਨੂੰ ਸਰਕਾਰ ਹੀ ਨਹੀਂ ਚਲਾਉਣੀ ਆਉਂਦੀ, ਇਹਨਾਂ ਨੂੰ ਨਵੇਂ ਬੰਦੇ ਇਹ।
ਨਹੀਂ, ਸਰਕਾਰ ਤਾਂ ਇਹ ਹੌਲੀ ਹੌਲੀ ਹੋਊਗਾ ਜੀ, ਨਵੇਂ ਬੰਦੇ ਤਾਂ ਹੈਗੇ ਆ, ਬਸ ਹੌਲੀ ਹੌਲੀ ਤਰੀਕਾ ਨਵੇਂ ਬਣ ਕੇ ਤਾਂ ਉਹ ਪੁਰਾਣੇ ਸੀਗੇ, ਇਹਨਾਂ ਦਾ ਤਰੀਕਾ ਫਿਰ ਹੌਲੀ ਹੌਲੀ ਸਮਝ ਆਊਗਾ।
ਕਾਰ ਤਾਂ ਫਿਰ ਨਵੀਂ ਉਹਨੂੰ ਕਰਨੀ ਨਹੀਂ, ਉਹਨੂੰ ਕਰਨੀ।
ਜੀ।
ਕੰਮ ਕਾਰ ਕਿਵੇਂ ਲੱਗਦੇ ਸਰਕਾਰ ਜੀ?
ਨਹੀਂ, ਕੰਮ ਠੀਕ ਹੈ ਜੀ, ਕੁਛ ਪਰਸੈਂਟ ਠੀਕ ਹੈ।
ਜੀ ਜੀ।
ਹਾਂਜੀ।
ਆਇਆ ਤੇਰੇ ਇੰਟਰਵਿਊ ਲੈਣੇ ਜਿਹੜੀਆਂ ਗਾਲੀਆਂ ਬੰਦਾ ਉਹ ਚੱਲ ਕਰਦਾ ਹੁਣ।
ਜਿਵੇਂ ਮੰਡੀਆਂ ਇੱਧਰ ਇੱਧਰ ਗੱਲ ਕਰਦੇ ਆ, ਜਿਵੇਂ ਮੰਡੀਆਂ ਦੇ ਵਿੱਚ ਕਿਸਾਨ ਦੀ ਜਾਣੀ ਕਿ ਫਸਲ ਬਹੁਤ ਜ਼ਿਆਦਾ ਰੁਲਦੀ ਹੁੰਦੀ ਸੀ, ਕਿਸਾਨ ਦੀ ਜਿਹੜੀ ਕਣਕ ਆ ਜਾਂ ਝੋਨਾ ਗੱਲ ਕਰੀਏ, ਕਾਫੀ ਲੰਮਾ ਚਿਰ ਕਿਸਾਨ ਨੂੰ ਮੰਡੀਆਂ ਦੇ ਵਿੱਚ ਬੈਠਣਾ ਪੈਂਦਾ ਸੀ। ਹੁਣ ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿਵੇਂ ਲੱਗਦਾ ਜੀ ਵੀ ਪਿਛਲੀ ਸਰਕਾਰ ਨਾਲੋਂ ਕੁਝ ਫਰਕ ਲੱਗਿਆ?
ਬਈ ਉਹ ਚੀਜ਼ ਹੀ ਹੈ, ਨਾ ਤਾਂ ਕੋਈ ਬਾਹਲਾ ਫਰਕ ਪਿਆਗਾ, ਨਾ ਕੋਈ ਬਦਲਾਅ, ਨਾ ਬਾਹਲਾ ਫਰਕ ਪਿਆ ਵੀ ਸਾਡੇ ਲੋਕ ਅੱਗੇ ਆਉਂਦੇ ਸੀਗੇ ਵੀ ਬਦਲਾਅ ਆ ਜੇ, ਸਰਕਾਰ ਆਹ ਕਰ ਦੂ, ਜੋ ਕਰ ਦੂ, ਕਿੰਨਾਂ ਦੀਆਂ ਪੈਨਸ਼ਨਾਂ ਕੱਟ ਗਾ, ਜੋ ਅਕਾਲੀ ਸਰਕਾਰ ਨੇ ਦਿੱਤਾ ਇਹ ਸਰਕਾਰ ਨੇ ਨਹੀਂ ਦਿੱਤਾਗਾ। ਅਸੀਂ ਹੁਣ ਵੀ ਹੱਥ ਖੜਾ ਕਰਕੇ ਆਣੇ, ਠੀਕ ਹੈ ਨਾ?
ਜੀ
ਪੈਨਸ਼ਨਾਂ ਕੱਟੀਆਂ ਗਈਆਂ, ਸ਼ਗਨ ਸਕੀਮ ਕੱਟੀ ਗਈ, ਕੋਈ ਬੰਦਾ ਕਹਦੇ ਵੀ ਸਾਨੂੰ ਮਿਲੀ ਹੋਵੇ।
ਜੀ।
ਹਾਂਜੀ,
ਇਹ ਇਹ ਤਾਂ ਮੰਨ ਲਓ ਵੀ ਸਿਲਸਿਲਾ ਚੱਲਦਾ ਹੀ ਆਇਆ, ਜਿਵੇਂ ਅਕਾਲੀਆਂ ਦੀ ਸਰਕਾਰ ਆ ਗਈ, ਉਹ ਕਾਂਗਰਸੀਆਂ ਦੀ ਕਟਾ ਦਿੰਦੇ ਪੈਨਸ਼ਨਾਂ, ਜਿਵੇਂ ਆਪ ਵਾਲੀ ਆ ਗਈ, ਉਹ ਦੂਜੇ ਦੇ ਪੈਨਸ਼ਨਾਂ ਕਟਾ ਦੇਣਗੇ, ਇਹ ਤਾਂ ਚੱਲਦਾ ਹੀ ਰਹਿੰਦਾ ਸਿਲਸਿਲਾ।
ਇਹ ਤਾਂ ਬਾਈ ਜੀ ਆਪਾਂ ਤਾਂ ਇਹ ਗੱਲ, ਕੋਈ ਸਰਕਾਰ ਹੋਵੇ ਹਰੇਕ ਵਾਸਤੇ ਚੰਗੇ ਸਹੂਲਤ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਆਹ ਜਿਹੜੇ ਬਿਜਲੀ ਦੇ ਬਿੱਲ ਆਖੇ ਨੇ ਛੇ ਸੌ ਯੂਨਿਟ ਮਾਫ ਕਰਤੀ, ਇਹਨਾਂ ਨੇ ਮਾਫ ਨਹੀਂ ਸੀ ਕਰਨੀ ਗੀ, ਇਹਨਾਂ ਦੇ ਰੇਟ ਘੱਟ ਜਾਂਦੇ, ਹਰੇਕ ਜ਼ਿਮੀਂਦਾਰ ਨੂੰ ਠੀਕ ਫਾਇਦਾ ਸੀਗਾ, ਹਰੇਕ ਬੰਦੇ ਨੂੰ ਫਾਇਦਾ ਸੀਗਾ ਇਸ ਚੀਜ਼ 'ਚ।
ਅੱਛਾ ਜੀ।
ਹਾਂ
ਉਹ ਕਹਿੰਦੇ ਵੀ ਜਿਹੜੀ ਅਕਾਲੀ ਸਰਕਾਰ ਦੇ ਵਿੱਚ ਜਿਹੜੀ ਬਿਜਲੀ ਮਾਫੀ ਸੀ, ਉਹ ਜਾਣੀ ਕਿ ਜਿਹੜੇ ਬੀਸੀ ਸੀ ਜਾਂ ਐਸਸੀ ਸੀ, ਐਸਸੀਆਂ ਨੂੰ ਮਾਫ ਸੀ, ਤੇ ਆਮ ਆਦਮੀ ਪਾਰਟੀ ਨੇ ਜਾਣੀ ਕਿ ਇੱਕ ਤੋਂ ਵੱਧ ਸਾਰਿਆਂ ਨੂੰ ਕਰਤੀ, ਕਿ ਇਹਨਾਂ ਦਾ ਉਪਰਾਲਾ ਕਿਵੇਂ ਲੱਗਿਆ?
ਹਾਂਜੀ ਹਾਂਜੀ, ਇਹਨਾਂ ਨੇ ਇਹਨਾਂ ਦਾ ਉਪਰਾਲਾ ਇਹ ਠੀਕ ਆ ਜੀ, ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ ਜਿਹੜਾ ਇਹਨਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਆ। ਵੈਸੇ ਇਹ ਇਹ ਤਾਂ ਇਹ ਆਂਦੇ ਵੀ ਸਾਰਾ ਮਤਲਬ ਇਸ ਕਰਕੇ ਰੇਟ ਘੱਟ ਜਾਂਦਾ ਵੀ ਮਾਫ ਨਾ ਕਰਦੇ। ਹੁਣ ਜਿਹੜੇ ਛੇ ਸੌ ਤੋਂ ਟੱਪ ਜਾਂਦੀ ਹੈ, ਉਹ ਤੋਂ ਬਾਅਦ ਦੇ ਵਿੱਚ ਵੇਖ ਲੈ ਕੀ ਨਾ ਉਨਾ ਹੀ ਬਿੱਲ ਆ ਜਾਂਦਾ ਹੈਗਾ।
ਵੇਖੋ ਨਹੀਂ
ਜੇ ਛੇ ਸੌ ਇੱਕ ਯੂਨਿਟ ਹੋ ਗਈ ਤੇ ਉਹ ਸਾਰੇ ਦੇ ਬਿੱਲ ਸਾਨੂੰ ਭਰਨਾ ਪੈਂਦਾ।
ਨਹੀਂ, ਉਹ ਤੁਹਾਡੀ ਗੱਲ ਅਸੀਂ ਸਹਿਮਤ ਆ, ਕੁਝ ਆਪਾਂ ਨੂੰ ਵੀ ਕੰਟਰੋਲ ਕਰਨਾ ਚਾਹੀਦਾ। ਨਿਰਾ ਪੂਰਾ ਸਰਕਾਰਾਂ ਦੇ ਵੀ ਨਾ ਰਹੀ ਆਪਾਂ ਵੀ ਸਰਕਾਰ ਜੇ ਆਪਾਂ ਹੁਣ ਮੰਨ ਲਓ ਛੇ ਸੌ ਕਰਤੀ, ਜੇ ਉਹ ਆਪਾਂ ਨੂੰ ਹਜ਼ਾਰ ਯੂਨਿਟ ਕਰ ਦੇਣ, ਆਪਾਂ ਕਹਾਂ ਨਹੀਂ ਯਾਰ ਹਜ਼ਾਰ ਨਹੀਂ, ਥੋੜ੍ਹਾ ਜਿਹਾ ਸੌ ਕੁ ਹੋਰ ਕਰ ਦਿੰਦੇ ਫੇਰ, ਜਾਣੀ ਕਿ ਸਾਡੇ ਲੋਕਾਂ ਦਾ ਜਿਹੜਾ ਢਿੱਡ ਆ ਕਹਿੰਦੇ ਉਹ ਭਰਨੇ ਨਹੀਂ ਚਾਹੀਦੇ।
ਕੰਟਰੋਲ ਜੀ।
ਪਹਿਲਾਂ ਤਿੰਨ ਸੌ ਸੀ, ਪਹਿਲਾਂ ਤਿੰਨ ਸੌ ਸੀ, ਉਹਨਾਂ ਨੇ ਇਕੱਠੀ ਛੇ ਸੌ ਕਰਤੀ, ਦੁੱਗਣੀ ਕਰਤੀ, ਲੋਕਾਂ ਦੇ ਫੇਰ ਵੀ ਉਹ ਤਾਂ ਅਸੀਂ ਵੇਖਣਾ ਨਾ ਲਾਈਟ ਮਚਾਉਂਦੇ ਕਿੰਨੀ ਕੁ ਮਚਾਉਣੀ ਹੈ।
ਹਾਂਜੀ, ਪਹਿਲਾਂ ਤੈਨੂੰ ਵੇਖੋ ਜੀ, ਗਰਮੀ 'ਚ ਜਿਹੜਾ ਹੁਣ ਦੋ ਤਿੰਨ ਮਹੀਨੇ ਹੁੰਦਾ ਇਹਦਾ ਬਿੱਲ ਆਉਂਦੇ ਆ, ਉਦੋਂ ਜਿਹੜੇ ਸਿਆਲ ਵਾਲੇ ਬਿੱਲ ਉਹ ਨਹੀਂ ਆਉਂਦੇ ਗੇ, ਉਹਨਾਂ ਦੇ ਆਪਾਂ ਠੀਕ ਕਹਿੰਦੇ ਵੀ ਬਹੁਤ ਵਧੀਆ ਇਹ।
ਹੂੰ ਹੂੰ ਜਿਵੇਂ ਸਰਕਾਰ ਦੇ ਹੋਰ ਜਿਵੇਂ ਬੀਬੀਆਂ ਦੇ ਬਿੱਲਾਂ ਨੂੰ ਲੈ ਕੇ ਲਾ ਲਓ ਜਾਂ ਹੋਰ ਵੀ ਜਿਹੜੇ ਬੱਚਿਆਂ ਨੂੰ ਨੌਕਰੀ ਸੀ, ਕਹਿੰਦੇ ਕਾਂਗਰਸ ਤੇ ਅਕਾਲੀਆਂ ਦੇ ਰਾਜ ਦੇ ਵਿੱਚ ਜਿਹੜੇ ਤਕੜੇ ਧਨਾਢ ਲੋਕ ਹੁੰਦੇ ਸੀ, ਨੇੜੇ ਰਹਿਣ ਵਾਲੇ ਇਹਨਾਂ ਦੇ ਹੁੰਦੇ ਸੀ, ਉਹਨਾਂ ਨੂੰ ਨੌਕਰੀ ਮਿਲ ਜਾਂਦੀ ਸੀ।
ਹਾਂਜੀ
ਯਾਨੀ ਕਿ ਇਸ ਸਰਕਾਰ ਦੇ ਵਿੱਚ ਕੋਈ ਇਹੋ ਜਿਹੀ ਰਿਸ਼ਵਤ ਨਹੀਂ ਚੱਲੀ, ਯਾਨੀ ਕਿ ਜਿਹੜੇ ਬੱਚੇ ਪੜ੍ਹੇ ਸੀ ਕਾਬਲ ਹੈ, ਉਹਨਾਂ ਨੂੰ ਨੌਕਰੀ ਮਿਲੀ ਹੈ।
ਹਾਂਜੀ, ਮਿਲੀ ਹੈ, ਅਕਾਲੀ ਸਰਕਾਰ 'ਚ ਵੀ ਮਿਲਦੀ ਰਹੀ, ਇਹਨਾਂ ਦੇ 'ਚ ਵੀ ਮਿਲਦੀ ਰਹੀ ਹੈ, ਠੀਕ ਹੈ। ਰਿਸ਼ਵਤ ਬੰਦ ਨਾ ਅੱਜ ਹੋਈ ਹੈ ਤੇ ਨਾ ਹੀ ਹੋਵੇ ਜੀ, ਆਪਾਂ ਹੁਣ ਵੀ ਆਨੇ ਜੀ।
ਅੱਛਾ ਜੀ। ਰਿਸ਼ਵਤ ਹੁਣ ਚੱਲਦੀ ਹੈ?
ਥੋੜ੍ਹੀ ਘਣੀ ਚੱਲਦੀ ਹੈ ਜੀ, ਕਿੱਥੇ ਨਹੀਂ ਚੱਲਦੀ, ਹਰੇਕ ਥਾਂ ਹੀ ਚੱਲਦੀ ਹੈ।
ਨਹੀਂ, ਉਹ ਤਾਂ ਕਹਿ ਰਹੇ ਆ ਵੀ ਸਾਡੇ ਰਾਜ ਦੇ ਵਿੱਚ ਜਿਹੜਾ ਪੂਰਾ, ਪਹਿਲੀ ਗੱਲ ਤਾਂ ਸਾਡਾ ਜਿਹੜਾ ਸੀ ਐਮ ਹੈ ਉਹ ਵੀ ਇਮਾਨਦਾਰ ਆ, ਬਹੁਤ ਜ਼ਿਆਦਾ ਹੈ, ਕੋਈ ਵੀ ਉੱਤੇ ਇੱਕ ਧੱਬਾ ਨਹੀਂ, ਕੋਈ ਦਾਗ ਨਹੀਂ ਹੈ, ਜਾਣੀ ਕਿ ਰਿਸ਼ਵਤ ਬਿਲਕੁਲ ਨਹੀਂ ਚੱਲਦੀ, ਨਾ ਥਾਣਿਆਂ 'ਚ, ਨਾ ਕਚਹਿਰੀਆਂ 'ਚ, ਨਾ ਹੋਰ ਕਿਤੇ ਤਹਿਸੀਲਾਂ 'ਚ ਚੱਲਦੀ ਹੈ।
ਵੇਖੋ ਜੀ, ਆ ਜੇ ਬੱਚਿਆਂ ਨਾਲ ਹੋਵੇ ਤਾਂ ਮਾਂ ਵੀ ਨਹੀਂ ਦੁੱਧ ਦਿੰਦੀ, ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ, ਕੁਛ ਨਾ ਕੁਛ ਤਾਂ ਚੱਲਦਾ ਹੀ ਹੈ ਜੀ, ਥੋੜ੍ਹਾ ਘਣਾ ਤਾਂ, ਠੀਕ ਹੈ ਨਾ?
ਹੂੰ ਜੀ।
ਹਾਂਜੀ।
ਚਲੋ।
ਨਹੀਂ ਨਹੀਂ ਬਸ ਠੀਕ ਹੈ। ਜੇ ਹੁਣ ਮੈਂ ਇਹਨੂੰ ਲੈ ਕੇ ਜਾਊਂਗਾ, ਇਹਨੂੰ ਦਸ ਰੁਪਏ ਖਵਾਊਂਗਾ ਤਾਂ ਤਾਂ ਹੀ ਤੁਰੂਗਾ ਇਹ, ਮੁਫਤ ਕਿਵੇਂ ਜਾੜੂਗਾ ਇਹ?
ਹੂੰ ਹੂੰ ਹੂੰ
ਮੈਂ ਦੱਸੋ ਜਾੜੂਗਾ ਇਹ?
ਨਹੀਂ, ਕੁਛ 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 ਤੁਸੀਂ ਵੀ ਆਦਤਾਂ ਪਾਈਆਂ ਹੋਈਆਂ, ਤੁਸੀਂ ਕਹਿ ਦਿੰਦੇ ਵੀ ਮੇਰਾ ਕੰਮ ਛੇਤੀ ਕਰ, ਮੇਥੋਂ ਪੈਸੇ ਲੈ, ਫਿਰ ਇਹ ਆਦਤਾਂ ਤੁਸੀਂ ਪਾਈਆਂ।
ਹਾਂਜੀ, ਉਹ ਐਂ ਤਾਂ ਆਦਤਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਜੀ, ਫਿਰ ਜੇ ਪ- ਮਾੜਾ ਮੋਟਾ ਨਾਲ ਜਾਵਾਂਗੇ ਤਾਂ ਹੀ ਹੈ।
ਹੂੰ ਜੀ।
ਆਹ ਚੱਕਰ ਹੈ।
ਚਲੋ ਜੀ ਸਰ, ਸਰਕਾਰ ਮੈਨੂੰ ਤਾਂ ਜੀ ਕੋਈ ਗਲਤ ਜਿਹਾ ਹੈ।
ਸਰਕਾਰ ਕਿਵੇਂ ਲੱਗੀ? ਹੂੰ, ਕਿਵੇਂ ਗਲਤ ਗਿਆ?
ਇਹ ਬਸ ਕੋਈ ਨਾ ਦਾ ਕੋਈ ਬਣਾਇਆ ਤੇ ਨਾ ਦਿੱਤਾ ਹੀ ਹੈ।
ਹੂੰ, ਕੀ ਨਹੀਂ ਦਿੱਤਾ, ਕੀ ਬਣਾਉਣਾ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਸੀ ਕਿ ਚੱਲ ਕੋਈ ਮਾੜਾ ਮੋਟਾ ਗਰੀਬਾਂ ਬਾਰੇ ਵੀ ਸੋਚੇ ਤੇ ਸਾਰਿਆਂ ਬਾਰੇ ਵੀ, ਖੇਤੀ ਬਾਰੇ ਵਾਲਾ ਸੋਚੇ, ਤੇ ਉਹਨਾਂ ਨੇ ਕੁਛ ਵੀ ਨਹੀਂ ਸੋਚਿਆ।
ਤੁਹਾਡੇ ਤੁਹਾਡੇ ਗਰੀਬਾਂ ਦਾ ਜਿਹੜਾ ਬਿੱਲ ਸੀ ਬਹੁਤ ਜ਼ਿਆਦਾ ਆਉਂਦਾ ਸੀ, ਹੁਣ ਬਿੱਲ ਆਉਂਦਾ ਉਹਨਾਂ?
ਹਾਂ, ਨਹੀਂ ਆਉਂਦਾ ਤਾਂ ਨਹੀਂ, ਮੈਂ ਤੁਹਾਡੀ ਗੱਲ ਸਹਿਮਤ ਹੈ।
ਹੂੰ
ਹੁਣ ਜੇ ਮੈਂ ਸਾਰੀ ਰਾਤ ਦਿਨੇ ਵੀ ਲਾਈਟ ਜਗਾਈ ਰੱਖੂ ਤਾਂ ਬਿੱਲ ਆਉਣਾ ਹੀ ਹੈ।
ਹੂੰ, ਉਹ ਉਹਦਾ ਉਹ ਤਾਂ ਤੁਸੀਂ ਵੇਖਣਾ ਨਾ।
ਹੈਂ, ਹਾਂ ਹਾਂ, ਜੇ ਹੁਣ ਸਾਰੀ ਰਾਤ ਕਹਿੰਦੇ ਜਗੀ ਜਾਣ ਦੇ, ਚਲੋ ਆਰੇ ਮਤਲਬ ਨਾ ਜਗਾਓ, ਦੂਜੀ ਬੰਦ ਕਰੋ।
ਜੀ। ਹੂੰ, ਪਹਿਲਾਂ ਤੁਹਾਨੂੰ ਮਿਲਦੀ ਸੀ ਕਣਕ,
ਹਾਂ, ਤੇ ਨਾ ਕਣਕ ਮਿਲਦੀ ਹੈ, ਨਾ ਦਾਲ ਮਿਲਦੀ ਹੈ, ਨਾ ਕੁਛ।
ਨਹੀਂ ਆਟਾ ਤਾਂ ਮਿਲੀ ਜਾਂਦਾ ਤੁਹਾਨੂੰ ਪੀਸਿਆ ਪਸਾਇਆ।
ਨਹੀਂ ਜੀ ਨਹੀਂ, ਸਾਡੇ ਪਿੰਡ 'ਚ ਕੋਈ ਬੰਦਾ ਕਹਿੰਦੇ ਵੀ ਆਟਾ ਹੈ।
ਮਾਨ ਸਾਹਿਬ ਕਹਿੰਦਾ ਵੀ ਬਿੱਲ ਮਾਰ ਕੇ ਜਾਣੀ ਕਿ ਸਾਡਾ ਬੰਦਾ ਆਇਆ ਕਰੂ, ਤੁਸੀਂ ਦਿਹਾੜੀ ਨਹੀਂ ਛੱਡਣੀ। ਤੁਸੀਂ ਗਰੀਬ ਬੰਦੇ ਆ ਨਾ, ਦਿਹਾੜੀ ਮਾਰਦੇ ਲਾਈਨਾਂ 'ਚ ਲੱਗਦੇ ਸੀ, ਉਹ ਲਾਈਨ 'ਚ ਨਹੀਂ ਲੱਗਣਾ ਪੈਣਾ, ਤੁਹਾਡੇ ਘਰੇ ਆਊਗਾ ਡੀਪੂ ਵਾਲਾ ਬਿੱਲ ਮਾਰੂਗਾ ਵੀ ਤੁਹਾਡਾ ਆਟਾ ਆ ਗਿਆ, ਇੰਨੇ ਜੀਆਂ ਤੇ ਲੈ ਜਾਓ। ਉਹ ਆ ਰਿਹਾ ਤੁਹਾਨੂੰ?
ਮੈਂ ਕਹਿੰਦਾ ਜੀ ਜਮਾ ਨਹੀਂ ਆਇਆ ਕੋਈ ਬੰਦਾ ਕਹਿੰਦੇ ਬਾਂਹ ਕੱਢ ਕੇ ਸਾਡੇ ਪਿੰਡ 'ਚ ਹੈ।
ਅੱਛਾ ਜੀ,
ਹਾਂ,
ਨਹੀਂ ਕਣਕ ਆਉਂਦੀ ਹੈ ਜੀ, ਕਣਕ ਆਉਂਦੀ।
ਜੀ, ਅੱਛਾ ਜੀ।
ਕਣਕ ਆਉਂਦੀ ਹੈ,
ਨਸ਼ਾ ਕੁਛ ਕੰਟਰੋਲ ਹੋਇਆ?
ਨਸ਼ਾ ਤਾਂ ਕੰਟਰੋਲ ਪੂਰਾ ਹੀ ਹੈ।
ਅੱਛਾ ਜੀ,
ਇੱਕ ਉਹ ਜਿਹੜਾ ਚਿੱਟਾ ਆ ਕਹਿੰਦੇ ਉਹ ਬਣ ਗਿਆ, ਉਹ ਤਾਂ ਵਧੀਆ।
ਅੱਛਾ ਜੀ, ਜਿਵੇਂ
ਉਹ ਭਾਂਡਾ ਨਹੀਂ ਛੱਡਦੇ ਜਿਹੜੇ ਨਸ਼ਾ ਚਿੱਟਾ ਪੀਂਦੇ ਆ, ਕੋਈ ਟਿੰਡਾ ਛੱਡ ਜਿਹੜਾ ਪੈ ਜਾਂਦਾ ਉਹ ਲੈ ਜਾਂਦੇ ਚੱਕ ਕੇ।
ਹੂੰ ਜੀ।
ਆਹ ਚੱਕਰ ਹੈ।
ਨਹੀਂ, ਨਾਲੇ ਕਹਿੰਦੇ ਸੀ ਇਹ ਜਿਹੜਾ ਚਿੱਟਾ ਲਿਆਂਦੇ ਮਜੀਠੀਏ ਨੇ ਤੇ ਸੁਖਬੀਰ ਬਾਦਲ ਕੇ ਲੈ ਕੇ ਆਏ ਆ, ਉਦੋਂ ਤਾਂ ਪਹਿਲਾਂ ਤਾਂ ਇਹ ਗੱਲਾਂ ਕਹਿੰਦੇ ਹੁੰਦੇ ਸੀ ਲੋਕ, ਤੇ ਹੁਣ ਕਿੱਧਰ ਗਿਆ ਉਹ? ਹੁਣ ਕੌਣ ਲੈ ਕੇ ਆਇਆ?
ਹੁਣ ਆਪਾਂ ਆਪਾਂ ਕੀ ਕਹਿ ਸਕਦੇ ਹਾਂ ਜੀ, ਹੁਣ ਕੌਣ ਚਿੱਟਾ ਲਿਆ ਤੇ ਕੌਣ ਕੀ ਗੱਲ ਕਰ।
ਜੀ
ਇਹ ਵੱਡੇ ਲੋਕਾਂ ਦਾ ਵੱਡੇ ਕੰਮ ਹੈ।
ਜੀ। ਫਿਰ ਐਤਕੀ ਕਿ ਸਰਕਾਰ ਕਿਹਦੀ ਬਣੂਗੀ, ਕਿਹਦੀ ਕਿਹੜੀ ਬਾਜੀ ਮਾਰੂਗੀ?
ਮੈਂ ਨਾ ਕਹਿਣਾ ਜੀ ਅਕਾਲੀ ਪਾਰਟੀ ਬਣੂ ਐਤਕੀ।
ਅੱਛਾ, ਉਹ ਕਿਵੇਂ?
ਹਾਂ, ਉਹ ਹੁਣ ਉਹ ਆਪਦੀਆਂ ਕਰਤੂਤਾਂ ਨਾਲ ਬਣਨੀ, ਮੇਰੀ ਕਾ ਕਰਤੂਤਾਂ ਨਾਲ ਤਾਂ ਨਹੀਂ ਬਣਨੀ।
ਹੂੰ,
ਜੇ ਮੈਂ ਕਹਿੰਦਾ ਮੇਰੇ ਆਖੇ ਬਣ ਜਾਣਗੇ, ਮੇਰੀ ਮੇਰੇ ਆਖੇ ਤਾਂ ਥੋੜ੍ਹਾ ਹੀ ਬਣਨੇ, ਉਹ ਆਪਦੀਆਂ ਕਰਤੂਤਾਂ ਨਾਲ ਬਣਨਗੇ।
ਅੱਛਾ। ਨਹੀਂ, ਕਰਤੂਤਾਂ ਕੁਝ ਹੋਰ ਹੁੰਦੀਆਂ, ਕੰਮ ਹੋਰ ਹੁੰਦਾ।
ਨਹੀਂ ਜੀ,
ਇੱਕ ਤਾਂ ਹੁੰਦਾ ਕੰਮ ਵਾਲੇ ਵਧੀਆ ਕੀਤੇ ਨੇ ਤਾਂ ਬਣ ਗਏ, ਇੱਕ ਕਰਤੂਤਾਂ ਕਰਤੂਤਾਂ ਦਾ ਕਰਤੂਤਾਂ ਤਾਂ ਮਾੜੀਆਂ ਹੁੰਦੀਆਂ।
ਮੈਂ ਤੁਹਾਡੀ ਗੱਲ ਸਹਿਮਤ ਹਾਂ ਜੀ, ਜੇ ਆਪਦੀ ਸਹਿਮਤ ਦੇ ਨਾਲ, ਆਪਦੇ ਕੰਮ ਦੇ ਸਹਿਮਤ ਦੇ ਨਾਲ।
ਤੇ ਗੋਲ ਮੋਲ ਗੱਲ ਕਰਦਾ ਲੀਡਰਾਂ ਵਾਲੇ।
ਨਹੀਂ ਜੀ, ਲੀਡਰ ਵਾਲੀ ਮੈਂ ਕਿਹੜੇ ਲੀਡਰ ਵਾਲੀ ਹੈ?
ਨਹੀਂ, ਕਈ ਵਾਰ ਲੀਡਰਾਂ ਵਾਲੀ ਗੱਲ ਗੋਲ ਮੋਲ ਹੁੰਦੀ, ਲੋਕ ਆਪ ਹੀ ਸਮਝਦਾ। ਜਿਵੇਂ ਬਾਬੇ ਦੇ ਦਿਖਾ ਦੇ ਕੈਮਰਾਮੈਨ ਨੂੰ, ਕਹਿੰਦਾ ਖੁਸ਼ ਹੋ ਗਏ ਜਦੋਂ ਤੂੰ ਗੱਲ ਕਰੀ।
ਹਾਂਜੀ, ਮੈਂ ਤਾਂ ਖੁਸ਼ ਹੀ ਹਾਂ ਬਸ।
ਨਹੀਂ, ਬਾਬਾ ਵੀ ਖੁਸ਼ ਹੋ ਗਈ ਸੀ ਨਾ ਜਦੋਂ ਤੂੰ ਕਰਤੂਤਾਂ ਦੀ ਗੱਲ ਕਰੀ।
ਅੱਛਾ, ਬਾਬੇ ਦਾ ਕਿੱਥੇ ਖੁਸ਼ ਹੋ ਗਏ, ਬਾਬੇ ਦਾ ਪੂਰੇ ਨਾਰਾਜ਼ ਹੈ।
ਹਾਂ ਜੀ। ਹੁਣ ਘਰ ਦੇ ਵਿੱਚ ਬੀਬੀਆਂ ਕਿੰਨੀਆਂ ਕਿੰਨੀਆਂ ਹੈਗਾ?
ਬੀਬੀਆਂ ਦਾ ਬਹੁਤ ਹੈ ਸਾਡੇ ਆਪਦੇ।
ਹਾਂ, ਤੁਹਾਡੇ ਹੋਰ ਲੋਕਾਂ ਦੇ ਥੋੜ੍ਹਾ ਕਿੰਨੀਆਂ ਤੂੰ
ਮੈਂ ਮੈਂ ਕਿਹਾ ਸਾਰਿਆਂ ਦੇ ਚੱਕ ਤਾਂ ਚੱਕ ਮਾਰ ਤਾਂ ਹੋਣੀ ਨਹੀਂ।
ਮਾਰਦਾ ਕਰ। ਅੱਛਾ, ਹੈਂ,
ਸਾਡੇ ਹੈਗੇ ਆ ਪੰਜ ਛੇ ਜਣੇ।
ਬੀਬੀਆਂ ਪੁੱਛਿਆ ਪੰਜ ਛੇ ਜਣੀਆਂ?
ਹਾਂ, ਪੰਜ ਛੇ ਬੁੜੀਆਂ, ਪਰ ਤਿੰਨ ਤਾਂ ਪੋਤੀਆਂ ਹੀ ਆ, ਚਾਰ।
ਨਹੀਂ, ਜਦੋਂ ਮਾਨ ਸਾਹਿਬ ਨੇ ਐਲਾਨ ਕਰਿਆ ਸੀ ਵੀ ਜਿਹੜਾ ਹਜ਼ਾਰ ਰੁਪਇਆ ਬੀਬੀਆਂ ਦਾ ਜਾਣੀ ਕਿ ਉਹ ਆਇਆ ਕਰੂਗਾ, ਜਦੋਂ ਸਰਕਾਰ ਬਣਨੀ ਸੀ ਉਦੋਂ ਚਾਅ ਤਾਂ ਬੜਾ ਚੜਿਆ ਹੋਊਗਾ, ਪੰਜ ਹਜ਼ਾਰ ਰੁਪਏ ਮਹੀਨੇ ਦਾ ਆਇਆ ਕਰੂ।
ਮੈਂ ਕਹਿੰਦਾ ਰੋਟੀ ਨਹੀਂ ਸੀ ਲਾਉਂਦੀਆਂ, ਉਹ ਤਾਂ ਕਹਿਣਗੇ ਸਾਨੂੰ ਹਜ਼ਾਰ ਰੁਪਇਆ ਮਹੀਨੇ ਦਾ ਆਇਆ ਕਰਨਾ, ਰਸੋਈ 'ਚ ਪੋਚਾ ਨਹੀਂ ਮਾਰਦੀਆਂ ਸੀ।
ਅੱਛਾ, ਹੂੰ, ਅੱਛਾ, ਉਧਰ ਦਾ ਹਜ਼ਾਰ ਰੁਪਏ ਉਹਦਾ ਆਇਆ ਕਰੂ ਤੇ ਕਿਰਾਇਆ ਫ੍ਰੀ ਆ।
ਹਾਂ, ਹਾਂ, ਤੇ ਹਾਂ ਹਾਂਜੀ, ਹੁਣ ਤੱਕ ਕੋਈ ਕਿਸੇ ਨੇ ਦਵਾਨੀ ਪਾਈ ਤਾਂ ਹੈ ਨਹੀਂ, ਮੈਂ ਤਾਂ ਕੋਈ ਨਹੀਂ।
ਡਬਲ ਕੰਮ ਹੋਊਗਾ ਜੀ, ਸੋਨੇ ਤੇ ਸੁਹਾਗਾ ਹੋਊਗਾ ਸੀ। ਹੂੰ ਚਲੋ ਉਹਦਾ ਕਹਿੰਦਾ ਹਜ਼ਾਰ ਰੁਪਏ ਦੇਤਾ ਸੀ।
ਨਾ ਜੀ ਨਾ, ਕੋਈ ਬਾਂਹ ਕੱਢ ਕੇ ਕਹਿ ਰਹੀ ਵੀ ਹਜ਼ਾਰ ਰੁਪਇਆ ਸਾਡੇ ਲਾਂਭ ਵਾਲੀ ਚ ਹੈ, ਮੈਂ ਸਰਪੰਚ ਵੀ ਕਹਿ ਰਹੇ ਤੇ ਇੱਥੋਂ ਕੋਈ ਕਹਿ ਰਹੇ ਆਪਾਂ ਦੁੱਗਣੇ ਦੇਵਾਂਗੇ।
ਹੂੰ ਹੂੰ ਨਹੀਂ, ਤੂੰ ਕਹਿੰਦਾ ਤੁਹਾਨੂੰ ਆਟਾ ਵੀ ਨਹੀਂ ਮਿਲ ਰਿਹਾ ਤੁਸੀਂ।
ਨਾ ਜੀ ਨਹੀਂ, ਆਟਾ ਵੀ ਨਹੀਂ ਮਿਲਿਆ। ਕੋਈ ਬੰਦਾ ਕਹਿ ਰਹੇ ਵੀ ਆਹ ਬੱਗੀ ਦਾੜੀ ਵਾਲੇ ਬੈਠੇ ਆ, ਕੋਈ ਕਹਿ ਰਹੇ ਬਾਂਹ ਕੱਢ ਕੇ ਵੀ ਹਾਂ ਆਟਾ ਮਿਲਿਆ।
ਅੱਛਾ, ਨਹੀਂ ਤੇ ਹੁਣ ਫੇਰ ਇਹ ਵੋਟਾਂ ਲੈਣ ਆਉਣਗੇ, ਸਵਾਲ ਜਵਾਬ ਕਰੋਗੇ, ਪੁੱਛੋਗੇ, ਕੀ ਕਰੋਗੇ ਸਵਾਲ?
ਤੇ ਹਾਂ ਕਰਾਂਗੇ ਵੀ ਸਾਨੂੰ ਜਿਹੜੇ ਆਟਾ ਨਹੀਂ ਕੋਈ ਆ, ਕੋਈ ਪ- ਪ- ਦੂਜਾ ਜਿਹੜਾ ਪ- ਪ- ਰਸੋਈ ਦੇ ਪੈਸੇ ਉਹ ਨਹੀਂ ਆਏ, ਕਰਾਂਗੇ।
ਹੂੰ ਉਹ ਕਹਿੰਦਾ ਜਿਹੜੇ ਰਸੋਈ ਦੇ ਪੈਸੇ ਦੀ ਗੱਲ ਕਰੀ ਆ ਤੁਸੀਂ, ਜਾਂ ਆ ਬੀਬੀਆਂ ਨੂੰ ਜਿਹੜਾ ਹਜ਼ਾਰ ਰੁਪਇਆ ਆਉਣਾ ਸੀ, ਉਹ ਕਹਿੰਦੇ ਆ ਹੁਣ ਜਦੋਂ ਵੋਟਾਂ ਆ ਗਈਆਂ ਨਾ, ਹੁਣ ਇਹਨਾਂ ਦੇ ਨੇੜੇ ਕਿਸ਼ਤ ਪਾਵਾਂਗੇ।
ਹਾਂ, ਤੇ ਹੁਣ ਤਾਂ ਲਾਗੂ ਕਰਨਗੇ ਜੀ ਫਿਰ ਨੇੜੇ ਆ ਕੇ ਨਾ।
ਜਿਵੇਂ ਉਹ ਬਾਬਾ ਗੱਲ ਕਰਦਾ ਸੀ ਵੀ ਹਜ਼ਾਰ ਰੁਪਇਆ ਤੁਹਾਨੂੰ ਵੀ ਐ ਹੈਗਾ ਸੀ।
ਨਹੀਂ, ਉਹਦਾ ਫਿਰ ਉਹ ਕਹਿੰਦੇ ਵੀ ਅਸੀਂ ਵੋਟਾਂ ਇਹਨਾਂ ਨੂੰ ਪਾ ਦੇਣੇ ਵੀ ਹਜ਼ਾਰ ਰੁਪਏ ਦਿਆ ਕਰਨਗੇ, ਬੁੜੀਆਂ ਰਸੋਈ 'ਚ ਮਾੜਾ ਸੌਖੀਆਂ ਰਹਿਣਗੀਆਂ, ਕੋਈ ਚੀਜ਼ ਵਾਸਤੇ ਖਰੀਦ ਲਿਆ ਕਰਨਗੀਆਂ ਜੀ।
ਹਾਂ ਹਾਂ ਅੱਛਾ, ਨਹੀਂ ਕੇਰਾਂ ਤਾਂ ਖੁਸ਼ੀ ਬਹੁਤ ਆਈ ਹੋਣੀ ਆ ਵੀ ਜਿਵੇਂ ਚਾਰ ਪੰਜ ਹਜ਼ਾਰ ਰੁਪਇਆ ਆਇਆ ਕਰੂ ਮਹੀਨੇ ਦਾ।
ਤੇ ਉਹ ਮਿਲੇ ਨਹੀਂ, ਫਿਰ ਆਏ ਨਹੀਂ। ਖੁਸ਼ੀ ਤਾਂ ਹੁੰਦੀ ਆ ਜੀ। ਆਹੋ ਜੀ, ਉਹ ਟੂਰਨਾਮੈਂਟ ਬਣਦੇ ਉਦੋਂ ਤਾਂ ਖੁਸ਼ੀ ਹੁੰਦੀ, ਜਦੋਂ ਹਾਰ ਜਾਂਦੇ ਉਦੋਂ ਨਹੀਂ ਨਾ ਖੁਸ਼ੀ ਹੁੰਦੀ।
ਹੂੰ ਅੱਛਾ, ਨਹੀਂ ਹੁਣ ਉਹ ਕਹਿੰਦੇ ਇਕੱਠਾ ਇਕੱਠਾ ਪਾ ਦਾਂਗੇ ਅਸੀਂ, ਕੋਈ ਗੱਲ ਨਹੀਂ
ਤੇ ਫਿਰ ਉਹ ਤਾਂ ਹੀ ਤਾਂ ਕਹਿੰਦੇ ਵੀ ਅਸੀਂ ਵੋਟਾਂ ਵੀ ਪਾ ਦਾਂਗੇ ਫਿਰ, ਜੇ ਕੋਈ ਪਾ ਦੇਣਗੇ ਤਾਂ।
ਜੀ। ਜੀ ਕੀ ਲੱਗਦਾ ਫਿਰ ਹੁਣ ਸਰਕਾਰ ਕਿਹਦੀ ਬਣੂਗੀ ਐਤਕੀ?
ਅਜੇ ਕੋਈ ਸਮਝ ਨਹੀਂ ਆਉਂਦੀ ਜੀ।
ਅੱਛਾ, ਜਿਹੜੀ ਕਿ ਖਿਚੜੀ ਜਿਹੀ ਬਣੀ ਪਈ ਆ।
ਹਾਂ ਹਾਂ, ਕੋਈ ਤਾਂ ਕੋਈ ਕੋਈ ਦਾ ਸਤਿਕਾਰ ਕਰੀ ਜਾਂਦਾ ਹੈ ਉਮੀਦਵਾਰਾਂ ਦਾ, ਤੇ ਕੋਈ ਕਰੋ ਇਹਨਾਂ ਦਾ ਕ- ਘਿਰਾਓ ਕਰੀ ਜਾਂਦਾ ਹੈ।
ਹੂੰ ਹੂੰ ਅੱਛਾ,
ਕੋਈ ਕਹਿੰਦਾ ਜੀ ਪਿੰਡ 'ਚ ਨਹੀਂ ਵੰਡ ਦੇਣਾ, ਕੋਈ ਇਹਨਾਂ ਦੇ ਅਹ, ਉੱਤੇ ਕੇਲੇ ਪਾ, ਕੋਈ ਚੀਜ਼ਾਂ ਤੋਲ ਤੋਲੀ ਜਾਂਦਾ ਲੱਡੂਆਂ ਨਾਲ।
ਹੂੰ ਨਹੀਂ ਕਿਹੜੀਆਂ ਕਿਹੜੀਆਂ ਪਾਰਟੀਆਂ ਨੂੰ ਕਹਿੰਦੇ ਵੜਨ ਨਹੀਂ ਦੇਣਾ ਪਿੰਡਾਂ 'ਚ?
ਭਾਜਪਾ ਨੂੰ ਕਹਿੰਦੇ ਆ ਜੀ ਵਾਲਾ।
ਉਹ ਭਾਜਪਾ ਨੂੰ ਕਾਹਤੋਂ ਕਹਿੰਦੇ ਇਹ?
ਉਹ ਕਹਿੰਦੇ ਜੀ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ।
ਹੂੰ
ਉਹ ਕਹਿੰਦੇ ਦਿੱਲੀ ਨਹੀਂ ਜਾਣ ਦਿੱਤਾ ਸਾਨੂੰ।
ਦਿੱਲੀ ਨਹੀਂ ਜਾਣ ਦਿੱਤਾ। ਕਿਸਾਨ ਪੱਖੀ ਨਹੀਂ ਪਾਰਟੀ।
ਨਹੀਂ, ਕਿਸਾਨ ਪੱਖੇ।
ਉਹ ਜਿਹੜੇ ਦੋ ਹਜ਼ਾਰ ਰੁਪਏ ਪਾ ਰਹੇ ਫਿਰ ਕਿਸਾਨਾਂ ਨੂੰ, ਉਹ ਕਿੱਧਰੋਂ ਜਾ ਰਿਹਾ? ਉਹ ਕਿਸਾਨ ਲੈਂਦੇ ਘਰ ਲੈਣ ਹੀ ਨਾ, ਕਹਿੰਦੇ ਦੋ ਹਜ਼ਾਰ ਵੀ ਨਹੀਂ ਲੈਂਦੇ ਸੀ।
ਅਸੀਂ ਤਾਂ ਹੋਰ ਮੰਗਦੇ ਜੀ, ਉਹ ਤਾਂ ਭੁੱਲ ਜਾਂਦੇ ਦੋ ਹਜ਼ਾਰ ਰੁਪਏ ਲੈ ਗਏ, ਅਸੀਂ ਤਾਂ ਕਹਿੰਦੇ ਹੋਰ ਦਿਓ ਸਾਨੂੰ।
ਅੱਛਾ, ਹੋਰ ਚਾਹੀਦਾ ਦੋ ਹਜ਼ਾਰ ਰੁਪਈਆ?
ਕਿਆ ਪਤਾ।
ਨਹੀਂ ਨਹੀਂ, ਵੀ ਹੋਰ ਸਹੂਲਤਾਂ ਦਿਓ ਸਾਨੂੰ, ਸੋਨੀ ਦੋ ਹਜ਼ਾਰ ਤਾਂ ਦੇਣਾ।
ਨਹੀਂ ਉਹ ਕਹਿੰਦੇ ਮੋਦੀ ਸਰਕਾਰ ਵਾਲੇ ਸਹੂਲਤਾਂ ਦੇਵਾਂਗੇ ਤੁਹਾਨੂੰ।
ਕੀ ਕਹਿ ਸਕਦੇ ਜੀ ਇਹਦੇ ਬਾਰੇ ਜੀ?
ਵੇਖੀ ਜਾਓ ਜੀ, ਜਦੋਂ ਸਹੂਲਤਾਂ ਦੇਣਗੇ। ਹਜੇ ਤਾਂ ਜਿੰਨੀਆਂ ਕੁ ਦਿੱਤੀਆਂ ਉਨੀਆਂ ਕੁ ਤਾਂ ਚੱਲੀ, ਮਾੜੀਆਂ ਮੋਟੀਆਂ ਚੱਲੀ ਜਾਂਦੀਆਂ, ਕੋਈ ਨਹੀਂ ਵੀ ਚੱਲਦੀਆਂ।
ਜੀ
ਇਹ ਕੀ ਪਤਾ ਲੱਗਦਾ ਵੀ ਕਿਹੜੀ ਸਰਕਾਰ ਨੇ ਆਉਣਾ, ਲੋਕਾਂ ਦਾ ਪਤਾ ਨਹੀਂ ਲੱਗਦਾ।
ਜੀ
ਵੋਟਾਂ ਬਹੁਤ ਘੱਟ ਪਈਆਂ ਜੀ।
ਜੀ ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਕਹਿੰਦੇ ਆ ਵੀ ਕਿਸਾਨ ਵਿਰੋਧੀ ਆ ਪਾਰਟੀ, ਤੇ ਜਿਹੜੇ ਉਹਨਾਂ ਦੇ ਨਾਲ ਚੱਲ ਰਹੇ ਉਹ ਵੀ ਕਿਸਾਨ ਹੀ ਆ? ਜਿਹੜੇ ਹੁਣ ਪਿੰਡਾਂ ਦੇ ਵਿੱਚ ਬੀਜੇਪੀ ਲੀਡਰ ਆਉਣਗੇ, ਉਹਨਾਂ ਦੇ ਨਾਲ ਕਿਸਾਨ ਹੀ ਆ ਜਿਹੜੇ ਨਾਲ ਆਉਣਗੇ ਉਹਨਾਂ ਦੇ?
ਜਿਹੜੇ ਕਿਸਾਨ ਆ ਜੀ, ਉਹ ਤਾਂ ਕਿਸਾਨ ਹੀ ਰਹਿਣਗੇ ਸਾਰੀ ਉਮਰ, ਉਹ 'ਚ ਕੋਈ ਚੱਕਰ ਨਹੀਂ ਹੁੰਦਾ। ਉਹ 'ਚ ਮੈਂ ਇਹ ਨਹੀਂ ਜਾਣਦਾ ਵੀ ਇਹਨਾਂ ਦਾ ਰੌਲਾ ਕੀ ਆ, ਮੈਂ ਇਹ ਜਾਣਦਾ ਵੀ ਵੀ ਦਿੱਲੀ 'ਚ ਬੜਾ ਰੋਕਦੇ ਕਾਹਤੋਂ ਫਿਰ, ਜਾਂ ਉਹ ਪੂਰਾ ਪੂਰਾ ਪ੍ਰਬੰਧ ਕਰਨ ਉਹਨਾਂ ਦਾ ਪੂਰਾ ਵਧੀਆ।
ਹੂੰ
ਫਿਰ ਜਿਹੜੀ ਆਪਣੀ ਸਰਕਾਰ ਅੱਜ ਕੱਲ੍ਹ ਚੱਲ ਰਹੀ ਆ, ਇਹਦੇ ਬਾਰੇ ਇਹ ਬੋਲਦਾ ਮੈਂ ਵੀ ਨਾ ਉਹ ਮੈਨੂੰ ਮਾੜੀ ਲੱਗਦੀ ਆ, ਚੰਗੀ ਲੱਗਦੀ ਆ।
ਹੂੰ ਚੰਗੀ ਲੱਗਦੀ ਹੈ।
ਹਾਂਜੀ ਇਹਦੇ ਵਿੱਚ ਪਤਾ ਕਿਵੇਂ ਜੀ, ਜਿਵੇਂ ਹੁਣ ਸਾਨੂੰ ਇਹ ਬੋਲਦੇ ਸੀ ਹੁਣ ਮਤਲਬ ਬੰਦੇ ਵੀ ਆਟਾ ਨਹੀਂ ਮਿਲਿਆ, ਆਟਾ ਨਹੀਂ ਮਿਲਿਆ, ਕਣਕ ਤਾਂ ਮਿਲਦੀ ਹੈ ਜੀ, ਕਣਕ ਆਉਂਦੀ ਉਵੇਂ ਹੀ।
ਜੀ। ਹੂੰ ਜਿਹੜੀ ਕ- ਕਣਕ ਮਿਲਦੀ ਨਾ, ਉਹ ਫ੍ਰੀ ਵਾਲੀ ਮਿਲਦੀ ਹੈ, ਸੈਂਟਰ ਸੈਂਟਰ ਸਰਕਾਰ ਵਾਲੀ।
ਹਾਂਜੀ, ਫਰੀ ਵਾਲੀ ਜਮਾ ਫਰੀ ਵਾਲੀ ਸੈਂਟਰ 'ਚ
ਜਿਹੜੀ ਪੰਜਾਬ ਸਰਕਾਰ ਦੀ ਦੋ ਰੁਪਏ ਕਿਲੋ ਵਾਲੀ, ਉਹ ਨਹੀਂ ਮਿਲ ਰਹੀ ਇਹਨਾਂ ਨੂੰ।
ਨਹੀਂ, ਉਹ ਵੀ ਫਰੀ ਹੈ ਜੀ, ਉਹ ਵੀ
ਹੈ
ਨਹੀਂ ਮਿਲ ਨਹੀਂ
ਨਹੀਂ
ਉਹ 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 ਮਿਲ ਨਹੀਂ ਰਹੀ।
ਰਹੀ ਮੋਦੀ।
ਆ ਮਿਲ ਨਹੀਂ ਰਹੀ। ਹਾਂ, ਸੈਂਟਰ ਸਰਕਾਰ ਆਉਂਦੀ ਜਿਹੜੀ ਫਰੀ ਹੈ ਜੀ ਉਹ।
ਹਾਂ।
ਜਿਹੜੀ ਹੁਣ ਜੇ ਇਹ ਭੇਜਣਗੇ ਪੰਜਾਬ ਸਰਕਾਰ, ਉਹ ਸਾਨੂੰ ਬਹੁਤ ਖੁਸ਼ੀ ਹੋਊ ਜੇ ਭੇਜਣਗੇ ਤਾਂ ਇਹ ਬਹੁਤ ਖੁਸ਼ੀ ਵਧੀਆ ਹੋਊ ਸਾਨੂੰ ਜੇ ਸਾਨੂੰ ਭੇਜਣਗੇ ਤਾਂ ਕਣਕ।
ਹੂੰ ਹੂੰ ਉਹ ਕਹਿੰਦੇ ਅਜੇ ਤੱਕ ਆਈ ਨਹੀਂ ਪਿੰਡਾਂ ਦੇ ਵਿੱਚ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਇੱਧਰ ਬੈਠੇ ਨੂੰ ਪੁੱਛ ਲੈਣ, ਮਿਲ ਗਈ ਕਣਕ
ਨਹੀਂ ਆਈ ਜੀ, ਨਹੀਂ ਮਿਲੀ। ਪੰਜਾਬ ਵਾਲੀ ਨਹੀਂ ਮਿਲੀ, ਸੈਂਟਰ ਵਾਲੀ ਮਿਲੀ ਹੈ।
ਜੀ? ਕਿੰਨਾ ਚਿਰ ਹੋ ਗਿਆ ਜਿਹੜੀ ਪੰਜਾਬ ਸਰਕਾਰ ਵਾਲੀ ਕਣਕ ਮਿਲੀ ਨੂੰ?
ਪੰਜਾਬ ਸਰਕਾਰ ਵਾਲੀ ਦਾ ਵਾਹਵਾ ਚਿਰ ਹੋ ਗਿਆ।
ਉਹ ਮਾਰਚ ਮਹੀਨੇ 'ਚ ਆਈ ਸੀ ਪਿਛਲੇ ਸਾਲ।
ਹਾਂ ਹਾਂ, ਪਿਛਲੇ ਸਾਲ
ਉਹ ਸਾਲ ਦੇ ਤਕਰੀਬਨ ਸਮਾਂ ਹੋ ਗਿਆ, ਦੋ
ਹਾਂ ਹਾਂਜੀ ਹਾਂਜੀ।
ਹਾਂ ਜੀ ਹਾਂ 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 ਹਾਂਜੀ ਮਾਰਚ ਮਹੀਨੇ 'ਚ ਆਈ ਸੀਗੀ ਉਦੋਂ, ਉਹ ਤੋਂ ਬਾਅਦ ਨਹੀਂ ਆਈ।
ਦੋ ਸਾਲ ਤਾਂ ਸਰਕਾਰ ਬਣੀ ਨੂੰ ਹੋ ਗਈ। ਹੂੰ ਉਦੋਂ ਬਾਅਦ ਨਹੀਂ ਮਿਲੀ ਜਾਣੀ
ਬਾਅਦ ਨਹੀਂ।
ਸੈਂਟਰਾਂ ਦੀ ਦੋ ਵਾਰੀ ਆ ਗਈ ਹੈ।
ਜੀ। ਇੱਕ ਪਾਸੇ ਤੁਸੀਂ ਮੋਦੀ ਨੂੰ ਫਿਰ ਮਾੜਾ ਕਹੀ ਜਾਂਦੇ।
ਉਹ ਫਿਰ ਅਸੀਂ ਮੰਗਾਂ ਕਹਿੰਦੇ ਵੀ ਹੋਰ ਮਾੜੀਆਂ ਜਾਂ ਵਧਾ ਦੇ ਤਾਂ ਚੰਗੀ ਜੀ ਗੱਲ ਹੈ।
ਉਹ ਤਾਂ ਕੋਈ ਦੇਵੇ, ਲੋਕ ਤਾਂ ਰੋਜ਼ ਦੀ ਰੋਜ਼ ਲੈ ਕੇ ਰਾਜੀ ਹੈ ਜੀ, ਜਦੇ ਦੇਈ ਜਾਓ ਤਾਂ ਆਪੇ ਚੰਗਾ ਹੋਊਗਾ,
ਹਾਂ
ਅੱਛਾ
ਤੇ ਜੇ ਨਾ ਦਿਓ ਤਾਂ ਆਪੇ ਮਾੜਾ ਹੈ।
ਜੀ।
ਨਹੀਂ ਮਾੜਾ ਇਹ ਕਹਿੰਦੇ ਜੀ ਉਹ
ਆ ਗੱਲ ਹੈ।
ਨਹੀਂ, ਅਸੀਂ ਮੋਦੀ ਨੂੰ ਮਾੜਾ ਵੀ ਨਹੀਂ ਕਹਿੰਦੇ ਜੀ, ਵੀ ਉਹ ਤਾਂ ਐਂ ਹੀ ਆ ਵੀ ਜਿਹੜੀ ਆਪਣੇ ਕਿਸਾਨ ਯੂਨੀਅਨ ਆ ਉੱਥੋਂ ਗੱਲਬਾਤ ਕਰੋ ਵੀ ਉਹ
ਵੀ ਉਹਨਾਂ ਨਾਲ ਗੱਲਬਾਤ ਕਰੋ, ਗੱਲਬਾਤ ਕਰੋ ਉਹਨਾਂ ਨੂੰ।
ਹਾਂ, ਹੁਣ ਹੰਸਰਾਜ ਆ ਗਿਆ, ਉਹ ਕਹਿੰਦਾ ਮੈਂ ਗੱਲਬਾਤ ਕਰਾਉਂਗਾ, ਵਿੱਚ ਮੈਂ ਵਿਚੋਲਾ ਬਣ ਗਿਆ।
ਮਾੜੀ ਸੋਚ ਆ। ਇੱਕ ਤੁਹਾਨੂੰ ਹੋਰ ਦੱਸਦਾ ਜੀ,
ਉਹ ਕਹਿੰਦਾ ਵਿੱਚ ਮੈਨੂੰ ਜਿਤਾਓ ਤਾਂ ਸਹੀ, ਮੈਂ ਤੁਹਾਡੀ ਗੱਲਬਾਤ ਕਰਾ ਦੂੰਗਾ।
ਇੱਕ ਮਿੰਟ ਤੁਹਾਨੂੰ ਹੋਰ ਦੱਸਦਾ, ਆਨਸਰ ਵਾਲੇ ਵੀ ਆ ਗਿਆ, ਇੱਕ ਅਮੋਲਕ ਆਇਆ, ਉਹ ਦੂਜਾ ਕੀ ਇਹਦਾ ਨਾਂ, ਕਰਮਜੀਤ, ਕਰਮਜੀਤ ਮੋਲਕ ਜਿੱਤੂ ਹੋਈ।
ਕਰਮਜੀਤ ਅੱਛਾ
ਹੂੰ, ਇਹ ਵਾਅਦਾ ਆਪਣਾ ਪੱਕਾ ਜਮਾ।
ਜੀ। ਵਿਰੋਧੀ ਕਹਿੰਦੇ ਵੀ ਉਹਦਾ ਕਲਾਕਾਰ ਆ, ਲੈ ਕੇ ਜਾਣੀ ਕਿ ਵੋਟਾਂ ਤੇ ਬੰਬੇ ਵੱਜੂਗਾ, ਮੁੜ ਕੇ ਫਿਲਮਾਂ ਬਣਾਉਣ। ਤੁਹਾਡੇ ਦੁੱਖ ਤੋਂ ਕੌਣ ਸੁਣੂਗਾ ਫਿਰ?
ਐਂ ਤਾਂ ਫਿਰ ਇੱਕ ਮਿੰਟ ਜੀ, ਐਂ ਤਾਂ ਸੰਨੀ ਦਿਓਲ ਵੀ ਆਇਆ ਸੀ, ਆਇਆ ਸੀ ਨਾ,
ਹੂੰ ਉਹ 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 ਤਾਂ ਰੋਕੇ ਹੀ ਰੋਈ ਜਾਂਦੇ, ਉਹ ਤਾਂ ਕਹਿੰਦੇ ਸਾਡੇ ਆ ਕੇ ਵੜੇ ਨਹੀਂ ਲਾ ਕੇ।
ਆ ਕੇ ਵੜਿਆ ਨਹੀਂ, ਸੰਨੀ ਦਿਓਲ ਵੀ ਉਹਨਾਂ ਠਾਇਆ ਸੀ, ਹੁਣ ਹੰਸਰਾਜ ਆ ਗਿਆ ਤੇ ਹੁਣ ਸੰਨੀ ਦਿਓਲ ਕਿੱਧਰ ਗਿਆ ਫਿਰ?
ਹੂੰ ਹੂੰ ਨਹੀਂ, ਉਸ ਪਤਾ ਫੇਰ ਹੀ ਲੱਗਣਾ ਲੋਕਾਂ ਨੂੰ।
ਨਾ ਸੰਨੀ ਦਿਓਲ ਦਾ ਫੈਨ ਆ ਮੈਂ ਵੀ, ਉਹ ਪਤਾ ਕਿਵੇਂ ਆ ਵੀ ਉਹ ਸੰਨੀ ਦਿਓਲ ਕਿਉਂ ਨਹੀਂ ਵੜਿਆ ਫਿਰ ਜਿੱਤ ਕੇ
ਹੂੰ ਅੱਛਾ ਜੀ।
ਉਹ ਜਨਤਾ ਨੇ ਦੱਸਣਾ ਨਾ ਉਹ ਗੱਲ
ਉੱਡ ਗਿਆ।
ਆ ਜਨਤਾ
ਨੂੰ।
ਉਹ ਚੀਜ਼ ਆ, ਇਹ ਇਹ ਮੰਨਦੇ ਆ ਵੀ ਜੇ ਮੈਂ ਉਹਦਾ ਫੈਨ ਸੀ, ਉਹਨੂੰ ਅੱਜ ਮੈਂ ਵੀ ਇਹ ਕਹਿ ਰਿਹਾ ਵੀ ਸੰਨੀ ਦਿਓਲ ਤੂੰ ਹੁਣ ਕਿੱਥੇ ਆ, ਤੇਰਾ ਢਾਈ ਕਿਲੋ ਹਾਸ ਤਾਂ ਹੁਣ ਤੇਰਾ ਕਿਲੋ ਤੋਂ ਨਹੀਂ ਰਿਹਾ।
ਹੂੰ ਹੂੰ ਹੂੰ
ਉਹ ਸਾਡੇ ਇਲਾਕੇ ਦੇ ਕਹਿ ਰਹੇ ਆ ਜਿਹੜੇ ਜਿੱਤੇ ਆ।
ਜੀ ਜੀ। ਉਹ ਮਾਨ ਸਾਹਿਬ ਵੀ ਕਹਿੰਦੇ ਕਹਿੰਦੇ ਨਲਕਾ ਪੱਟਣ ਵਾਲਾ ਕਿੱਧਰ ਕਿੱਥੇ ਆਇਆ ਨਹੀਂਗਾ।
ਆਹੋ, ਉਹ ਤਾਂ ਮੈਂ ਵੀ ਕਹਿਣਾ ਇਹ ਗੱਲ ਵੀ ਉਹ ਕਿੱਧਰ ਗਿਆ ਹੋਣਾ, ਇਹ ਜਿੱਤ ਕੇ ਆ ਭੱਜ ਜਾਂਦੇ ਜੀ ਤੇ ਮੁੜ ਕੇ ਮੇਰੇ ਅੱਗੇ ਫਿਰਦੇ ਰਹਿੰਦੇ ਉੱਥੇ ਹੋਈ।
ਹਾਂ ਜੀ। ਹੂੰ ਜੀ। ਇਹ ਇਹਦਾ ਮਤਲਬ ਵੀ ਜਿਹੜਾ ਕੈਂਡੀਡੇਟ ਆ ਉਹ ਸਾਡੇ ਇਲਾਕੇ ਦਾ ਹੋਣਾ ਚਾਹੀਦਾ।
ਇਲਾਕੇ ਦਾ ਹੋਣਾ ਚਾਹੀਦਾ, ਸਾਡਾ ਕੰਮ ਕਰੇ, ਸਾਨੂੰ ਮਿਲੇ, ਸਾਨੂੰ ਵਧੀਆ ਪਛਾਣੇ, ਸਾਨੂੰ ਮਿਲੇ।
ਹੂੰ ਕੀ ਲੱਗਦਾ ਫਿਰ ਕਰਮਜੀਤ ਅਨਮੋਲ?
ਪਿੰਡ ਦੇ ਸਾਂਝੇ ਕੰਮ ਕਰੇ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਸੰਨੀ ਦਿਓਲ ਇੱਥੇ ਆਇਆ ਨਹੀਂਗਾ ਮੁੜ ਕੇ, ਤੁਸੀਂ ਫੈਨ ਹੋ।
ਨਹੀਂ, ਕਰਮਜੀਤ ਤਾਂ ਜਿੱਤੂਗਾ ਜੀ, ਕਰਮਜੀਤ ਮੋਲ ਜਿੱਤੂਗਾ।
ਅੱਛਾ ਕੀ ਕਰਮਜੀਤ ਫਿਰ ਉਵੇਂ ਹੀ ਭੱਜੂਗਾ ਜਿਵੇਂ ਸੰਨੀ ਦਿਓਲ ਭੱਜ ਗਿਆ?
ਨਹੀਂ ਭੱਜਦਾ ਜੀ ਇਹ, ਇਹ ਨਹੀਂ ਭੱਜਦਾ ਨਾ, ਇਹਦੀ ਗਰੰਟੀ ਹੈ।
ਹੂੰ ਇਹ ਨਹੀਂ ਭੱਜਦਾ।
ਭੱਜਣਗੇ ਜੀ, ਕੋਈ ਨਹੀਂ ਆਉਂਦਾ ਮੁੜ ਕੇ ਬਾਅਦ ਚ ਤਾਂ। ਆਹ ਸਦੀਕ, ਅਸੀਂ ਸਦੀਕ ਨੂੰ ਜਿਤਾਇਆ ਸੀ, ਇਹ ਕਿਹੜਾ ਆਇਆ?
ਹੂੰ
ਇਹ ਨਹੀਂ ਮੁੜ ਕੇ ਆਇਆਗਾ।
ਨਹੀਂ, ਜਿਵੇਂ ਹੁਣ ਭਗਵੰਤ ਮਾਨ ਕਰਦਾ ਜੀ,
ਹਾਂ।
ਹੂੰ
ਇਹ ਵੀ ਆਉਂਦਾ, ਐ ਨਹੀਂ ਕਹਿੰਦੇ ਆਉਂਦਾ ਨਹੀਂ, ਵੀ ਚੱਲ ਕੇ ਨੇੜੇ ਦੂਰ ਆਉਂਦਾ ਹੀ ਰਹਿੰਦਾ, ਇਹ ਮਿਲਦੇ ਵੀ ਰਹਿੰਦੇ ਆ। ਵੀ ਉਹਦੇ ਵਿੱਚ ਇਹ ਹੁੰਦਾ ਵੀ ਜੇ ਕਰਮਜੀਤ ਮੂਲਕ ਨੇ ਠਾਇਆ, ਉਹ ਉਹ ਵੀ ਉਹਦਾ ਬਚਪਨ ਦਾ ਯਾਰ ਆ, ਉਹ ਵੀ ਨਹੀਂ ਭੱਜਦਾ ਕਿਤੇ।
ਹੂੰ ਜੀ ਜੀ।
ਹਾਂਜੀ।